ਹੁਣ ਤੁਸੀਂ ਦੱਸੀਏ।
ਲੋੜ ਪਵੇ, ਉਹਦੇ ਲਈ ਕਾਬਲੀਅਤ ਪੈਦਾ ਕਰਨੇ ਦੀ ਲੋੜ ਆ।
ਹਾਂ,
ਤੁਸੀਂ ਨੋਟ ਕਰਿਓ, ਆ ਆ ਮੁੰਡੇ ਆ ਜਿਹੜੇ ਮੁੰਡੇ ਹੋਰ ਵੀ ਜਿਹੜੇ ਮਸ਼ਹੂਰ ਵੀ ਆ, ਲੋਕ ਜਿਹੜੇ ਨਾ ਅੱਖਰ ਨਾਲੋਂ ਇਦਾਂ ਟੁੱਟੇ, ਇਹ ਲੋਕਾਂ ਦੇ ਵਿੱਚ ਦਿਮਾਗਾਂ ਦੇ ਵਿੱਚ ਟੈਕਨੋਲੋਜੀ ਨੇ ਇੰਨਾ ਘਰ ਕਰ ਲਿਆ, ਲੋਕ ਆਪਣਾ ਨਾਂ ਤੱਕ ਮੇਰੇ ਹਿਸਾਬ ਨਾਲ ਅਗਲੇ ਗਾਂਹ ਤੱਕ ਪੰਜਾਬੀ 'ਚ ਸਹੀ ਨਹੀਂ ਲਿਖਿਆ ਜਾਣਾ ਇਹਨਾਂ ਤੋਂ।
ਹਾਂਜੀ, ਹੂੰ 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 ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ, ਬਿਲਕੁਲ।
ਠੀਕ ਹੈ ਜੀ, ਪਾਉਣਾ ਹੀ ਨਹੀਂ ਆਉਣਾ, ਪਤਾ ਹੀ ਨਹੀਂ ਪਾਉਣਾ।
ਸੱਸਾ ਸੱਸਾ ਪਾਉਣਾ ਹੀ ਨਹੀਂ ਆਉਣਾ, ਬਾਵਾ ਬਾਵੇ ਦਾ ਪਤਾ ਨਹੀਂ ਕਿੱਦਾਂ।
ਬਹੁਤ ਲੋਕ ਇਹ ਇਸ ਰਾਹ ਤੇ ਤੁਰ ਪਏ ਵਾ।
ਵਰਿੰਦਰਪਾਲ ਸਿੰਘ ਗਿੱਲ, ਸਹੀ ਗੱਲ ਹੈ। ਹਾਂ,
ਸੋ ਇਹ ਇਹ ਟੈਕਨੋਲੋਜੀ ਕਰਕੇ ਵੀ ਬੜਾ ਕੁਛ ਆ।
ਹੂੰ
ਇੱਕ ਜ਼ਿੰਦਗੀ ਦੇ ਵਿੱਚ ਅਸੀਂ ਸਾਨੂੰ ਜੋ ਪਰੋਸਿਆ ਜਾਂਦਾ, ਜੋ ਦੇਖ ਦੇਖਦੇ ਆ ਆਪਾਂ, ਉਹ ਆਪਾਂ ਆਪਣੀ ਜ਼ਿੰਦਗੀ 'ਚ ਕੰਪੈਰੀਜ਼ਨ ਕਰਨ ਵਾਲੇ ਰਾਹ ਤੇ ਤੁਰ ਪੈਂਦੇ ਆ।
ਹਾਂ, ਬਿਲਕੁਲ ਸਹੀ ਗੱਲ ਹੈ।
ਕੋਈ ਵੀ ਗੱਲ ਆ, ਆ ਹੁਣ ਭਰਾ ਭਰਾ ਦੇ ਮਗਰ ਲੋਕ ਕਤਲਾਂ ਦੇ ਕੇਸ ਤੱਕ ਪਵਾ ਲੈਂਦੇ ਰਹੇ ਆ।
ਹੂੰ ਸਹੀ ਗੱਲ ਹੈ,
ਬਹੁਤ ਲੋਕ ਭਰਾਵਾਂ ਕਰਕੇ ਜਰ ਲੈਂਦੇ ਬੜਾ ਕੁਛ, ਪਰ ਇਹ ਪਾਣੀ ਦੀ ਬੱਲ ਪਾਣੀ 'ਚ ਲੜ ਪਏ ਜਿਹੜੇ ਹੈਂ, ਇਹ ਅਕਲ ਦੇਖੋ।
ਬਿਲਕੁਲ। ਇਹ ਐਸਾ ਨਾ ਗਿੱਲ ਸਾਹਿਬ, ਐਸਾ ਨਾ ਜਿਹੜੀ ਗਰੀਬੀ ਆ ਇਹ ਬੰਦੇ ਨੂੰ ਬਹੁਤ ਤੰਗ ਕਰਦੀ।
ਹਾਂ, ਬਹੁਤ, ਹਾਂ, ਬਹੁਤ ਮਾੜੀ ਨਾ ਦਵੇ।
ਇਹ ਜਿਹੜੀ ਗਰੀਬੀ ਆ ਨਾ, ਇਹ ਗਰੀਬੀ ਰੱਬ ਨਾ ਕਿਸੇ ਨੂੰ ਦਵੇ ਨਾ, ਦਵੇ ਨਾ ਕਿਸੇ ਨੂੰ ਕੋਈ।
ਇਹ ਗੱਲਾਂ ਸਾਰੀਆਂ ਉਦੋਂ ਹੀ ਆਉਂਦੀਆਂ ਜਦੋਂ ਰੋਟੀ ਪੱਕਦੀ ਹੋਵੇ।
ਜਦੋਂ ਹਾਂ, ਜਦੋਂ ਨਾ ਤੁਹਾਡੇ ਜੇਬ 'ਚ ਧੇਲਾ ਨਾ ਹੋਵੇ ਤੇ ਅੱਜ ਜਿੱਦਾਂ ਤੁਸੀਂ ਕਹੀ ਵੀ ਟੈਕਨੋਲੋਜੀ ਇੱਥੇ ਦੀਦੀ ਆ ਤੇ ਲੋਕਾਂ ਦੇ ਹੱਥਾਂ ਵਿੱਚ ਟੈਕਨੋਲੋਜੀ ਦੀਦੀ, ਤੁਹਾਡਾ ਵੀ ਮਨ ਨੂੰ ਲੋਚਦਾ, ਫਿਰ ਬੰਦਾ ਨਾ ਅੰਦਰੋਂ ਭਾਂਬੜ ਬਲਦਾ ਵੀ ਮੈਂ ਕੀ ਕਰਾਂ ਕੀ, ਬੱਸ ਕੋਈ ਚੱਲਦਾ ਨਹੀਂ, ਪੇਸ਼ ਕੋਈ ਜਾਂਦੀ ਨਹੀਂ।
ਹਾਂਜੀ, ਆਹੋ, ਭਾਂਬੜ ਮਲਦਾ, ਬਸ ਚੱਲਦਾ ਨਹੀਂ। ਹਾਂ,
ਤੁਸੀਂ ਗੱਲ ਕੀਤੀ ਦਿਲਜੀਤ ਦੋਸਾਂਝ ਦੀ, ਹੁਣ
ਆਹ
ਵਿਦੇਸ਼ਾਂ ਦੇ ਵਿੱਚ ਟੂਰ ਲਾਉਣ ਤੋਂ ਬਾਅਦ ਹੁਣ ਉਹਨੇ ਪੰਜਾਬ ਆਪਣੇ ਭਾਰਤ ਦੇ ਵਿੱਚ ਟੂਰ ਲਾਉਣੇ ਸ਼ੁਰੂ ਕੀਤੇ ਨਾ, ਆਪਣਾ ਜਿਹੜਾ ਸ਼ੋਅ ਜਿਹੜੇ ਕਰਨੇ ਸ਼ੁਰੂ ਕੀਤੇ ਆ ਨਾ।
ਹੂੰ ਹੂੰ
ਆ ਪਿਛਲੇ ਜੇ ਹੈਦਰਾਬਾਦ ਸ਼ਾਇਦ ਸ਼ੋਅ ਕੀਤਾ, ਉਸ ਤੋਂ ਬਾਅਦ ਤੇਲੰਗਾਨਾ ਵਿੱਚ ਸ਼ੋਅ ਵੀ ਕੀਤਾ ਨਾ, ਗੁਜਰਾਤ ਸ਼ੋਅ ਕੀਤਾ।
ਹੈਦਰਾਬਾਦ ਕੀਤਾ, ਗੁਜਰਾਤ ਚ ਕੀਤਾ ਹੁਣ।
ਤੇਲੰਗਾਨਾ ਦੀ ਸਰਕਾਰ ਨੇ ਉਹਨੂੰ ਇਹ ਕਿਹਾ ਆ ਵੀ ਤੂੰ ਪਾਬੰਦੀ ਇੱਕ ਲਾਈ, ਜਾਣੀ ਕਿ ਵੀ ਤੂੰ ਗਾਉਣ ਜਿਹੜੀ ਗਾਉਣ ਤੂੰ ਗਾ ਜੋ ਮਰਜ਼ੀ, ਪਰ ਸਾਡੀ ਸਟੇਟ ਦੇ ਵਿੱਚ ਆ ਕੇ ਸ਼ਰਾਬ ਉੱਤੇ ਗਾਣੇ ਨਹੀਂ ਗਾਉਣੇ।
ਆਹੋ, ਅੱਛਾ,
ਹੁਣ ਉਹਦਾ ਜਿਹੜਾ ਉਹਨੇ ਰਿਪਲਾਈ ਕੀਤਾ ਉੱਥੇ ਦੀ ਸਰਕਾਰ ਨੂੰ ਜਾਂ ਸ਼ੋਅ ਦੇ ਵਿੱਚ ਰਿਪਲਾਈ ਕੀਤਾ, ਕਹਿੰਦਾ ਦੇਖੋ ਮੈਂ ਤਾਂ ਇਹ ਗਾਉਣਾ ਛੱਡ ਦੂੰ, ਕੋਈ ਚੱਕਰ ਨਹੀਂ,
ਹੂੰ ਹੂੰ ਆਹੋ,
ਪਰ ਜਿਹੜਾ ਸ਼ਰਾਬ ਦੀ ਪ੍ਰਮੋਸ਼ਨ ਕਰ ਰਿਹਾ, ਸ਼ਰਾਬ ਦੇ ਉੱਤੇ ਐਡਵਰਟਾਈਜ਼ਮੈਂਟ ਚੱਲ ਰਹੀ ਆ, ਇੱਥੋਂ ਤੱਕ ਉਹਨੇ ਬਾਲੀਵੁੱਡ ਦੇ ਐਕਟਰਾਂ ਦਾ ਵੀ ਕਿਹਾ
ਹਾਂ, ਆਹੋ, ਆਹੋ,
ਕਿ ਉਹ ਸ਼ਰਾਬ ਪੀਂਦੇ ਨਹੀਂ। ਕਹਿੰਦਾ ਨਾ ਤਾਂ ਮੈਂ ਸ਼ਰਾਬ ਪੀਂਦਾ ਤੇ ਨਾ ਮੈਂ ਪ੍ਰਮੋਸ਼ਨ ਕਰਦਾ, ਹਾਂ ਗਾਣੇ ਜ਼ਰੂਰ ਇੱਕ ਦੋ ਮੈਂ ਪਾਏ ਹੋਣਗੇ, ਮੈਂ ਆਉਣ ਵਾਲੇ ਸਮੇਂ 'ਚ ਉਹ ਵੀ ਬੰਦ ਕਰ ਦੂੰਗਾ।
ਆਹੋ, ਆਹੋ, ਹਾਂ,
ਪਰ ਉਹਨੇ ਇਹ ਗੱਲ ਕਹੀ ਆ ਕਿ ਖਾਸ ਕਰਕੇ ਉਹਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਨਾਂ ਲਿਆ ਕਿ ਉਹਦੇ ਵਿੱਚੋਂ ਤੁਸੀਂ ਸ਼ਰਾਬ ਦੇ ਠੇਕੇ ਬੰਦ ਕਰਵਾ ਦਿਓ ਤੇ ਮੈਂ ਆਪਣਾ ਇਹ ਗਾਇਕੀ ਦਾ ਸ਼ਰਾਬ ਕੇ ਨਸ਼ੇ ਦੇ ਤੌਰ ਤੇ ਮੈਂ ਬਿਲਕੁਲ ਗਾਣੇ ਪਾਉਣੇ ਬੰਦ ਕਰ ਬੰਦ ਕਰ ਦੂੰਗਾ।
ਆਹੋ, ਆਹੋ, ਅੱਛਾ ਜੀ,
ਪਰ ਹੁਣ ਅੱਜ ਇੱਥੋਂ ਦੇਖਿਆ ਜਾਵੇ, ਕਹਿੰਦਾ ਵੀ ਜਿਹੜੇ ਲੋਕ ਇਹਨਾਂ ਚੀਜ਼ਾਂ ਦੀ ਪ੍ਰਮੋਸ਼ਨ ਕਰਦੇ ਆ, ਜਰਦੇ ਦੀ ਪ੍ਰਮੋਸ਼ਨ ਕਰਦੇ ਆ, ਸਿਗਰਟਾਂ ਦੀ ਪ੍ਰਮੋਸ਼ਨ ਹੁੰਦੀ ਆ, ਸ਼ਰਾਬ ਦੀ ਪ੍ਰਮੋਸ਼ਨ ਹੁੰਦੀ ਆ, ਉਹ ਉਹ ਉਹਨਾਂ ਚੀਜ਼ਾਂ ਦਾ ਇਸਤੇਮਾਲ ਨਹੀਂ ਉਹ ਕਰ ਕਰਦੇ ਹੋਣਗੇ, ਨਹੀਂ ਕਰਦੇ ਹੋਣਗੇ, ਪਰ ਮੇਰੇ ਇੱਕ ਦੋ ਗਾਣੇ ਗਾਉਣ ਦੇ ਨਾਲ ਹੀ ਇਹ ਸਰਕਾਰ ਨੂੰ ਇੰਨੀ ਤਕਲੀਫ ਹੋਈ ਆ, ਮੈਂ ਬੰਦ ਕਰ ਦੇਣਾ, ਕੋਈ ਕੋਈ ਗੱਲ ਨਹੀਂ।
ਹੂੰ, ਆਹੋ, ਆਹੋ,
ਪਰ ਜਿੱਥੇ ਤੁਸੀਂ ਇਹ ਕਹਿੰਦੇ ਡਰਾਈ ਸਿਟੀ, ਡਰਾਈ ਸਿਟੀ ਦਾ ਮਤਲਬ ਕੀ ਹੁੰਦਾ ਇਹ ਨਹੀਂ ਮੈਨੂੰ ਪਤਾ ਹੁਣ,
ਆ ਉਹ ਜਿੱਥੇ ਸ਼ਰਾਬ ਨਾ ਹੋਵੇ, ਜਿਹੜੇ ਸਟੇਟ ਦੇ ਵਿੱਚ ਸ਼ਰਾਬ ਬੈਨ ਹੋਵੇ।
ਜਿੱਥੇ ਸ਼ਰਾਬ ਨਾ ਹੋ।
ਤੁਸੀਂ ਕਹਿੰਦਾ ਇਹ ਭਾ ਹਾਂ, ਤੁਸੀਂ ਇੱਕ ਮਤਲਬ ਹਰ ਇੱਕ ਸਟੇਟ ਨੂੰ ਇਹ ਸ਼ਰਾਬ ਮੁਕਤ ਕਰ ਦਿਓ ਤੇ ਆਪੇ ਜਿਹੜੇ ਉਗਾਉਣੇ ਇਹ ਗਾਇਕੀ ਬੰਦ ਹੋ ਜੂਗੀ।
ਇਹ ਡਰਾਈ ਸਟੇਟ। ਹੂੰ ਹੂੰ
ਤੇ ਹੁਣ ਜਿਹੜੇ ਬਾਲੀਵੁੱਡ ਦੇ ਐਕਟਰ ਜਿਹੜੇ ਆ ਵੱਡੀਆਂ ਵੱਡੀ ਸ਼ਰਾਬ ਦੇ ਬ੍ਰਾਂਡਾਂ ਦੀ ਪ੍ਰਮੋਸ਼ਨ ਕਰ ਰਹੇ ਆ, ਉਹਨਾਂ ਲਈ ਜ਼ਿੰਮੇਵਾਰ ਕੌਣ ਆ?
ਆਹੋ, ਇਹ ਗੱਲ ਪਤਾ ਕਿੱਥੋਂ ਸ਼ੁਰੂ ਹੋਈ ਆ?
ਹੂੰ
ਇਹ ਰਿਪਲਾਈ ਉਹਨੇ ਸਰਕਾਰ ਨੂੰ ਵੀ ਕੀਤਾ।
ਜੀ।
ਇੱਕ ਪੰਡਿਤ ਰਾਓ ਆ,
ਹਾਂ, ਉਹ ਜਿਹੜਾ ਬੋਰਡ ਲੈ ਕੇ ਹੱਥਾਂ 'ਚ ਘੁੰਮਦਾ।
ਹਾਂ, Sidhu moose wala ਨੇ ਆਪਣੇ ਗਾਣੇ 'ਚ ਕਿਹਾ ਨਾ ਵੀ ਮੇਰੇ ਦਰਵਾਜ਼ੇ 'ਚ ਬੋਰਡ ਚੱਕੀ ਖੜੇ ਆ, ਮੈਂ ਕੱਲਾ ਕੱਲਾ ਜਾਣਦਾ ਕੌਣ ਕਿਸ ਵਾਸਤੇ ਹੈ।
ਹਾਂ ਹਾਂ, ਕੌਣ ਕਾਸ ਤੋਂ। ਹੂੰ
ਉਹ ਉਹ ਪੰਡਿਤ ਜੀ ਹੁਣੀ ਮੈਂ ਜਿੱਦਾਂ ਕੀਤਾ ਆ, ਤੇਲੰਗਾਨਾ ਨੂੰ ਈਮੇਲ ਕੀਤੀ ਆ
ਅੱਛਾ, ਤੇਲੰਗਾਨਾ ਸਰਕਾਰ ਨੂੰ।
ਸਰਕਾਰ ਨੂੰ ਕਿ ਦਿਲਜੀਤ ਦੋਸਾਂਝ ਦਾ ਤੁਹਾਡੇ ਇੱਥੇ ਹੋ ਰਿਹਾ ਕਨਸਰਟ ਤੇ ਉਹ ਜੀ ਤੁਸੀਂ ਉਹਦਾ ਆਹ ਬੈਨ ਕਰੋ, ਉਹ ਸ਼ਰਾਬ ਤੇ ਗੀਤ ਨਾ ਗਾਏ।
ਅੱਛਾ ਜੀ। ਹਾਂ, ਠੀਕ ਹੈ।
ਸਰਕਾਰ ਨੇ ਦੇਖਿਆ ਵੀ ਈਮੇਲ ਆ ਗਈ ਆ ਪੰਡਿਤ ਜੀ ਤੇ ਉਹ ਇਹ ਕੰਮ ਕਰ ਦਿੱਤਾ ਉਹਨਾਂ ਨੇ।
ਮਤਲਬ ਇੰਨਾ ਉਸ ਈਮੇਲ ਨੇ ਇਫੈਕਟ ਕੀਤਾ ਸਰਕਾਰ ਦੇ ਉੱਤੇ, ਸਰਕਾਰ ਨੂੰ ਜਿਹੜਾ ਇਹ ਇਮੀਡੀਏਟ ਐਕਸ਼ਨ ਲੈਣਾ ਪੈ ਗਿਆ।
ਉਹ ਫੈਕਟ ਇੱਦਾਂ ਨਹੀਂ ਹੋਇਆ ਹੋਣਾ, ਉਹ ਇੱਦਾਂ ਦੇ ਈਮੇਲਾਂ ਪਤਾ ਨਹੀਂ ਕਿੰਨੀਆਂ ਕੁ ਆਉਂਦੀਆਂ, ਲੱਖਾਂ ਹੀ ਆਉਂਦੀਆਂ ਰੋਜ਼।
ਹਾਂ, ਪਤਾ ਨਹੀਂ ਲੱਖਾਂ ਰੋਜ਼ ਈਮੇਲ ਆਈ ਜਾਂਦੇ ਆ, ਫਿਰ ਈਮੇਲ ਕਰਨ ਦਾ ਜਿਹੜਾ ਇੰਨਾ ਇਫੈਕਟ ਜਿਹੜਾ ਐਮਰਜੈਂਸੀ ਹੈ।
ਇਫੈਕਟ ਕਈ ਕਈ ਇਹ ਸਰਕਾਰ ਸਰਕਾਰ ਤੇ ਡਿਪੈਂਡ ਆ ਵੀ ਕਿਹੜੀ ਗੱਲ ਨੂੰ ਸੀਰੀਅਸ ਲੈਣਾ।
ਅੱਛਾ ਜੀ। ਅੱਛਾ,
ਅਗਲੇ ਮੂਹਰੇ ਅਫਸਰ ਜਿਹੜਾ ਬੈਠਾ ਹੋਊਗਾ ਮੂਹਰੇ ਈਮੇਲਾਂ ਚੈੱਕ ਕਰਨ ਵਾਲਾ, ਈਮੇਲਾਂ ਤਾਂ ਸਾਰੀਆਂ ਜਿਹੜੀਆਂ ਉਹ ਸੀਐਮ ਹੋ ਜਾਂਦੀਆਂ।
ਹਾਂ, ਅੱਛਾ ਜੀ। ਹਾਂ, ਹਾਂਜੀ
ਹੁਣ ਮੁੱਖ ਮੰਤਰੀ ਨੇ ਆਪ ਤਾਂ ਨਹੀਂ ਦੇਖਣੀਆਂ, ਉਹ ਜਿਹੜਾ ਅਫਸਰ ਮੂਹਰੇ ਦੇਖਦਾ ਉਹਨੇ ਉਹਨੂੰ ਕੈਚੀ ਜਿਹੀ ਲੱਗਾ ਹੋਣਾ ਵੀ ਦਿਲਜੀਤ ਦੋਸਾਂਝ, ਬੰਦਾ ਦੇ ਪੜ੍ਹਦਾ ਵੀ ਕੀ ਚੱਕਰ ਆ।
ਹਾਂਜੀ, ਬਿਲਕੁਲ। ਹੂੰ ਹਾਂ, ਇਹਦੇ ਬਾਰੇ ਕੀ ਲਿਖਿਆ?
ਉਹ ਉਹ ਈਮੇਲ ਕੀਤੀ, ਪ੍ਰਿੰਟ ਆਊਟ ਰੱਖਤੀ ਮੁੱਖ ਮੰਤਰੀ ਮੈਂ, ਉਹ ਕਹਿੰਦਾ ਕਰਦਾ ਹੁਕਮ।
ਚਲੋ। ਹਾਂਜੀ
ਉਹ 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 ਪੰਡਿਤ ਨੂੰ ਉਹਨਾਂ ਪੰਡਿਤ ਜੀ ਹੁਣਾਂ ਨੂੰ ਰਿਪਲਾਈ ਕੀਤਾ ਵੀ ਤੁਸੀਂ ਮਹਾਰਾਜ ਜਿੱਥੇ ਨਹੀਂ ਕਿੱਥੇ ਜਾ ਕੇ ਸਾਡੇ ਮਗਰ ਪਏ ਹੋ ਆ।
ਹਾਂਜੀ, ਹਾਂ ਹਾਂਜੀ,
ਦੇਖੋ ਸਾਡੇ ਨਾ ਲੋਕਾਂ ਦੇ ਵਿੱਚ ਇਹ ਬੜੀ ਭੈੜ ਆ, ਅਸੀਂ ਅਸਲੀਅਤ ਤੋਂ ਬਹੁਤ ਪਾਸਾ ਵੱਟ ਕੇ ਰੱਖਦੇ ਆ।
ਹਾਂ,
ਠੀਕ ਹੈ ਜੀ, ਗੱਲਾਂ ਆਪਾਂ ਟੀਵੀ ਤੇ ਬਹਿ ਕੇ ਹੋਰ ਕਰਦੇ ਆ, ਸਟੇਜ ਤੇ ਬਹਿ ਕੇ ਹੋਰ ਕਰਦੇ ਆ, ਅਸਲ ਜ਼ਿੰਦਗੀ 'ਚ ਆਪਾਂ ਕੁਝ ਹੋਰ ਆ।
ਜਾਣੂ ਨਹੀਂ। ਹੂੰ ਹੂੰ ਬਿਲਕੁਲ ਸੱਚੀ ਗੱਲ ਹੈ, ਸੌ ਪਰਸੈਂਟ ਸਹੀ ਗੱਲ ਹੈ ਗੱਲ।
ਠੀਕ ਹੈ ਜੀ, ਜਿੱਥੇ ਜਿਹੜਾ ਸ਼ਰਾਬ ਦੀ ਗੱਲ ਕੀਤੀ ਜਾਵੇ, ਵੱਡਾ ਰੈਵਨਿਊ ਆ ਜਿਹੜਾ ਉਹ ਸ਼ਰਾਬ ਤੋਂ ਆਉਂਦਾ।
ਹਾਂਜੀ, ਬਿਲਕੁਲ, ਸਾਰਿਆਂ ਨੂੰ
ਕਿਹੜੀ ਕਿਹੜੀ ਸਟੇਟ ਨੂੰ ਨਹੀਂ ਆਉਂਦਾ? ਪੰਜਾਬ ਨੂੰ ਆਉਂਦਾ, ਹਰਿਆਣੇ ਨੂੰ ਆਉਂਦਾ, ਸਾਰਿਆਂ ਨੂੰ ਆਉਂਦਾ। ਚੰਡੀਗੜ੍ਹ ਦੇ ਵਿੱਚੋਂ ਸ਼ਰਾਬ ਲੈ ਕੇ ਲੋਕ ਜਾਂਦੇ, ਸਸਤੀ ਪੈਂਦੀ ਆ, ਬੜਾ ਕੁਝ ਚੱਲਦਾ।
thank ਜੀ।
ਠੀਕ ਹੈ ਜੀ, ਇਹ ਉਹ ਕਹਿ ਉਹਨੇ ਵੀ ਇਹ ਤਰਕ ਦਿੱਤਾ, ਉਹ ਕਹਿੰਦਾ ਵੀ ਇੱਦਾਂ ਕਰੋ, ਬੰਦ ਕਰ ਦਿਓ ਸ਼ਰਾਬ, ਰੈਵਨਿਊ ਆਉਣਾ ਬੰਦ ਹੋ ਜਾਏ ਤੇ ਮੈਂ ਗਾਣੇ ਬੰਦ ਕਰ ਦੂੰਗਾ।
ਹੂੰ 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 ਗਾਣੇ ਬੰਦ ਕਰ ਦਿਓ।
ਉਹ ਨਾਲੇ ਗਾਣੇ ਗਾਣੇ ਗਾਉਣ ਦੇ ਨਾਲ ਕੋਈ ਸ਼ਰਾਬ ਤੇ ਗਾਣੇ ਉਹ ਗਾਉਂਦਾ ਵੀ ਕਿੰਨੇ ਕਿਆ, ਵੈਸੇ ਇੱਕ ਗੱਲ ਸੋਚੀ ਜਾਵੇ ਇਹ ਤਾਂ ਦੇਖੋ ਜੇ ਤਾਂ ਉਹ ਲੱਚਰ ਗਾਉਂਦਾ ਹੋਵੇ ਫੇਰ ਤਾਂ ਆਪਾਂ ਕਹਿ ਦਈਏ ਹਨਾ ਵੀ ਲੱਚਰ ਗਾਉਂਦਾ।
ਉਹਨਾਂ ਦੱਸਿਆ ਦੋ ਜਾਂ ਤਿੰਨ ਗਾਣੇ ਹੋਣਗੇ। ਹਾਂ, ਬਿਲਕੁਲ ਬਿਲਕੁਲ। ਹੂੰ
ਜਿਹੜਾ ਬੰਦਾ ਹੁਣ ਜੇ ਗਾਉਂਦਾ ਨਹੀਂ ਲੱਚਰ ਤੇ ਆਪਾਂ ਕੋਈ ਨਾ ਕੋਈ ਮੁੱਦਾ ਕੱਢ ਲਈਏ ਹਨਾ ਵੀ ਇਹ ਤਾਂ ਉਹ ਗੱਲ ਹੀ ਆ ਵੀ ਤੇਰੀ ਖਾਂਦੇ ਦੀ ਦਾੜੀ ਹਿਲਦੀ ਆ, ਉਹ ਚੱਕਰ ਆ।
ਹਾਂ, ਹੂੰ
ਉਹ ਚੱਕਰ 'ਚ ਉਹਨੇ ਰਿਪਲਾਈ ਕੀਤਾ, ਪਰ ਉਹ ਸ਼ੋਅ ਬਹੁਤ ਭਰ ਰਹੇ ਆ,
ਹੂੰ ਹਾਂ, ਬਿਲਕੁਲ। ਇਹ ਕੁਦਰਤੀ ਗੱਲ ਸਾਹਿਬ ਹੈ ਨਾ, ਇੱਕ ਦੌਰ ਹੁੰਦਾ ਨਾ, ਦੌਰ ਹੁੰਦਾ ਨਾ, ਜਿੱਦਾਂ ਬਈ ਇਹ ਮਤਲਬ ਇਹ ਨਾ ਜਿੱਦਾਂ Sidhu moose wala ਦੀ ਹੁਣ ਤੁਸੀਂ ਗੱਲ ਕੀਤੀ ਆ, ਉਹ ਮਤਲਬ ਉਹ ਜਿਹੜੀ ਉਹਦੇ ਬੋਲ ਸੀਗੇ ਨਾ, ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਗੱਲ ਦਾ।
ਲੋਕਾਂ ਦੇ ਵਿੱਚ ਕਰੇਜ ਬਣ ਗਿਆ, ਦੌਰ ਆ। ਹਾਂ ਹਾਂਜੀ, ਹੂੰ
ਮਤਲਬ ਅੱਜ ਅੱਜ ਮਤਲਬ ਦੇਖਿਆ ਜਾਵੇ ਤਾਂ ਗਾਇਕੀ ਦੇ ਦੌਰ ਵਿੱਚ ਅੱਜ ਦਿਲਜੀਤ ਦੋਸਾਂਝ ਰਾਜਾ ਬਣਿਆ ਹੋਇਆ, ਮਤਲਬ।
ਰਾਜਾ ਬਣਿਆ। ਇੱਕ ਨਾ ਜਦੋਂ ਕਿਤੇ Sidhu moose wala ਦਾ ਗਾਣਾ ਆਇਆ Last Ride,
ਹਾਂਜੀ,
ਉਹਦੇ ਵਿੱਚ ਨਾ ਉਹਨੇ ਇਹ ਗੱਲ ਕੀਤੀ ਵੀ ਵੀ ਜਿੰਨੇ ਕੁ ਮਤਲਬ ਚੋਬਰ ਦੇ ਦਿਨ ਜਿਹੜੇ ਥੋੜੇ ਆ।
ਹਾਂ ਜੀ,
ਮੈਂ ਕਈ ਵਾਰੀ ਸੋਚਦਾ ਹੁੰਦਾ, ਮੈਂ ਉਹ ਗਾਣੇ ਨੂੰ ਧਿਆਨ ਨਾਲ ਦੇਖਿਆ ਵੀ ਕਿ ਆਪਾਂ ਬਹੁਤ ਵਾਰੀ ਕਹਿੰਦੇ ਆ ਵਰਡ is power, ਠੀਕ ਆ।
ਹੂੰ
ਉਹਨੇ ਇਹ ਵੀ ਬਹੁਤ ਵਾਰੀ ਮੌਤ ਨੂੰ ਉਹਨੇ ਆਪਣੇ ਗਾਣਿਆਂ ਦੇ ਵਿੱਚ ਬਹੁਤ ਜ਼ਿਆਦਾ ਗਲੋਰੀਫਾਈ ਕੀਤਾ।
ਹੂੰ
ਵਰਡ is power, ਜਿਹੜੇ ਸ਼ਬਦ ਤੁਹਾਡੇ ਦਿਮਾਗ 'ਚ ਚੱਲਦੇ ਆ ਜਾਂ ਜਿਹੜੀਆਂ ਜਿਹੜੀ ਚੀਜ਼ ਨੂੰ ਤੁਸੀਂ ਮੁੜ-ਮੁੜ ਮਤਲਬ ਉਹਦੀ ਗੱਲ ਕਰਦੇ ਆ, ਇਹ ਕੁਦਰਤ ਦਾ ਅਸੂਲ ਆ, ਉਹ ਚੀਜ਼ ਤੁਹਾਡੇ ਵੱਲੋਂ ਖਿੱਚ ਪੈ ਜਾਂਦੀ ਆ ਉਹਦੀ।
ਜੀ, ਹੂੰ ਉਹ ਹੂੰ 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 ਜੀ,
ਕਹਿੰਦੇ ਹੁੰਦੇ ਆ ਨਾ ਵੀ ਵੀ ਫਿਲਮਾਂ ਦੇ ਵਿੱਚ ਵੀ ਡਾਇਲੋਗ ਆ ਵੀ ਕੋਈ ਚੀਜ਼ ਨੂੰ ਤੁਸੀਂ ਜੇ ਸ਼ਿੱਦਤ ਨਾਲ ਚਾਹੁੰਦੇ ਆ, ਪੂਰੀ ਕਾਇਨਾਤ ਉਹਨੂੰ ਮਿਲਾਉਣ ਦੇ ਲਈ ਜ਼ੋਰ ਲਾਉਣ ਲੱਗ ਪੈਂਦੀ ਆ।
ਬਿਲਕੁਲ, ਹੂੰ ਹੂੰ ਲੱਗ ਪੈਂਦੀ, ਲੱਗ ਪੈਂਦੀ, ਸਹੀ ਗੱਲ ਹੈ।
ਇਸ ਕਰਕੇ ਮੈਂ ਸੋਚਦਾ ਹੁੰਦਾ ਕਿ ਸੋਚਣਾ ਵੀ ਜ਼ਰੂਰ ਚਾਹੀਦਾ ਕਿ ਮੈਂ ਸੋਚਦਾ ਕੀ ਆ।
ਹੂੰ ਹੂੰ
ਜੇ ਤੁਸੀਂ ਮੌਤ ਦੀ ਗੱਲ ਕਰਦੇ ਆ ਤੇ ਉਹ ਗਾਣਾ ਪੂਰਾ ਚੱਲਿਆ, ਬਹੁਤ ਸਾਰੇ ਲੋਕਾਂ ਨੇ ਦੇਖਿਆ ਹੋਊਗਾ, ਲਾਸਟ ਗਾਣੇ ਦੇ ਵਿੱਚ ਉਹਨੇ ਕੀਤਾ ਕੀ ਐਕਸ਼ਨ, ਇਹ ਕੁਦਰਤ ਨੇ, ਪ੍ਰਮਾਤਮਾ ਨੇ ਕਰਾਇਆ, ਉਹਨੇ ਹੱਥ ਮਾਰਿਆ, ਕੰਮ ਖਤਮ।
ਹੂੰ ਹੂੰ ਉਸ ਤੋਂ ਬਾਅਦ ਜੀ, ਹੂੰ ਹੂੰ ਹਾਂਜੀ, ਕੁਦਰਤ ਨੇ ਕਰਵਾਇਆ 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 ਤੇ ਹੁਣ ਡੈਡ ਖਤਮ ਆ। ਹੂੰ ਹੂੰ
ਉਹਨੂੰ ਨਹੀਂ ਪਤਾ ਸੀ ਵੀ ਇਹ ਇਹ ਮੇਰਾ ਗਾਣਾ ਜਿਹੜਾ ਆਖਰੀ ਹੋਣਾ।
ਆਖਰੀ ਗਾਣਾ ਹੋਣਾ।
ਪਰ ਉਹ ਜਿਹੜੇ ਸ਼ਬਦ ਸੀ ਨਾ, ਉਹ ਕਿਤੇ ਨਾ ਕਿਤੇ ਇੱਕ ਗੱਲ ਹੋਰ ਬੜੀ Sidhu moose wala ਤੇ ਕਿਤਾਬ ਆਈ ਕਿ ਵਾਈ ਲੈਜੈਂਡ ਡਾਈ,
ਹੂੰ ਹੂੰ ਹੂੰ
ਮਨਿੰਦਰ ਮਾਖੇ ਨੇ ਲਿਖੀ ਕਿਤਾਬ, ਅੱਧੇ ਨਾਲੋਂ ਜ਼ਿਆਦਾ ਮੈਂ ਪੜ੍ਹ ਲਈ ਉਹ।
ਜੀ, ਹੂੰ
ਉਹਦੇ ਵਿੱਚ ਉਹਨੇ ਲਿਖਿਆ, ਉਹ ਕਹਿੰਦਾ ਪੀ ਬੀ ਐਕਸ ਵਨ ਇੱਕ ਜਿਹੜੀ ਉਹਦੀ ਰੇਂਜ ਰੋਵਰ ਸੀ ਜਿਹੜੀ ਉਹ ਕੈਨੇਡਾ ਦੇ ਵਿੱਚ ਚਲਾਉਂਦਾ ਸੀ, ਉਹ ਉਹਨੇ ਉਹਦੇ ਵਿੱਚ ਗਾਣੇ 'ਚ ਵੀ ਇੱਕ ਲਿਆ ਕਿ P B H P B X ਇਦਾਂ ਕੁਛ ਹੈਗਾ ਗਾਣਾ, ਮੈਨੂੰ ਗਾਣਾ ਬੋਲ ਨਹੀਂ ਚੇਤੇ ਹਨਾ।
ਹੂੰ ਹਾਂ, ਅੱਛਾ ਜੀ, ਠੀਕ ਹੈ, ਹਾਂ
ਇੱਕ ਦਿਨ ਪਹਿਲਾਂ ਉਹ ਗਾਣਾ ਉਸ ਰੇਂਜ ਰੋਵਰ ਦੇ ਨਾਲ, ਕਾਲੀ ਰੇਂਜ ਰੋਵਰ ਦੇ ਨਾਲ, ਜਦੋਂ ਪਹਿਲਾ ਗਾਣਾ ਉਹਦਾ ਆਇਆ ਸੀ ਨਾ ਕਿ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉਹ ਤੋਂ ਬਾਅਦ ਲੈਜੈਂਡ ਆਇਆ ਜਾਂ ਹੋਰ ਗਾਣੇ ਆਏ, ਕਿ ਉਹਨਾਂ ਗਾਣਿਆਂ ਦੇ ਵਿੱਚ ਉਹ ਰੇਂਜ ਰੋਵਰ ਦੇ ਵਿੱਚ ਆਉਂਦਾ ਤੇ ਉਹ ਨੰਬਰ ਪਲੇਟ ਵੀ ਦਿਸਦੀ ਆ।
ਹੂੰ ਹਾਂਜੀ, ਹੂੰ ਹੂੰ ਜੀ,
ਇਹ ਕੁਦਰਤ ਕਹਿ ਲਓ, ਪਰਮਾਤਮਾ ਕਹਿ ਲਓ, ਜੋ ਮਰਜ਼ੀ ਕਹੋ ਤੁਸੀਂ, ਕਿ ਇੱਕ ਦਿਨ ਪਹਿਲਾਂ ਉਨੱਤੀ ਤਰੀਕ ਨੂੰ Sidhu moose wala ਦਾ ਕਤਲ ਹੁੰਦਾ, ਅਠਾਈ ਤਰੀਕ ਨੂੰ ਪੀ ਬੀ ਐਕਸ ਵਨ ਜਿਹੜੀ ਉਹ ਗੱਡੀ ਆ ਰੇਂਜ ਰੋਵਰ, ਉਹਦਾ ਐਕਸੀਡੈਂਟ ਹੁੰਦਾ,
ਬਿਲਕੁਲ, ਹਾਂ ਜੀ, ਹਾਂ, ਅੱਛਾ, ਹਾਂ,
ਟੋਟਲ ਲਾਸ,
ਠੀਕ ਹੈ, ਕੈਨੇਡਾ ਦੇ ਵਿੱਚ, ਓਕੇ,
ਮੌਤ ਤੋਂ ਕੈਨੇਡਾ ਦੇ ਵਿੱਚ।
ਦੇਖੋ ਇਹ ਕਿੱਦਾਂ ਦਾ ਜਿਹੜਾ ਉਹ ਕੁਦਰਤ ਸਬੱਬ ਬਣਿਆ ਕਿ ਬੰਦੇ ਦੀ ਜਿਹੜੀ ਗੱਡੀ ਜਿੱਥੋਂ ਬੰਦੇ ਦੀ ਗੱਲ ਤੁਰੀ, ਜਿੱਥੋਂ ਚੜ੍ਹਾਈ ਹੋਈ, ਉਹ ਜਾ ਕੇ ਉਹ ਉਹ ਜਦੋਂ ਉਹ ਇੱਕ ਦਿਨ ਉਹ ਮੌਤ ਹੋਣੀ ਕੱਲ੍ਹ ਨੂੰ, ਤੇ ਇੱਕ ਦਿਨ ਪਹਿਲਾਂ ਗੱਡੀ ਦੀ ਗੱਡੀ ਟੋਟਲ ਲਾਸ ਹੋ ਗਈ।
ਕਿੱਦਾਂ ਸਬੱਬ ਬਣਿਆ ਇੱਕ। ਹਾਂ ਹਾਂ ਜਿਹੜੀ ਟੋਟਲ ਲਾਸ ਹੋ ਜਾਂਦੀ ਹੈ।
ਉਹਨਾਂ ਬੰਦਿਆਂ ਨੇ ਉਹ ਨੰਬਰ ਪਲੇਟ ਅਜੇ ਸਾਂਭ ਕੇ ਰੱਖੀ ਆ, ਪਰ ਉਹ ਗੱਡੀ ਹੈ ਨਹੀਂ।
ਹਾਂ, ਗੱਡੀ ਖਤਮ ਹੋ ਗਈ।
ਠੀਕ ਹੈ ਜੀ।
ਹੂੰ, ਬਿਲਕੁਲ।
ਸੋ ਬਹੁਤ ਸਾਰੇ ਲੋਕ ਇਹਨੂੰ ਕਹਿੰਦੇ ਆ ਨਾ ਵੀ ਆਪਾਂ ਸਿੱਖ ਧਰਮ ਦੇ ਵਿੱਚ ਵੀ ਕਿ ਆਪਾਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਨੂੰ ਗੁਰੂ ਸਾਹਿਬਾਨ ਨੇ ਦਿੱਤੀਆਂ, ਪੱਗ ਦਿੱਤੀ ਆ, ਪੱਗ ਦੇ ਵਿੱਚ ਪਿੱਛੇ ਵੀ ਕਾਰਨ ਆ।
ਹੂੰ ਹੂੰ ਹੂੰ
ਜਿਹੜੀ ਬੈਡ ਐਨਰਜੀ ਆ ਨਾ, ਉਹ ਤੁਹਾਡੇ ਨੂੰ ਤੁਹਾਨੂੰ ਸਿੱਧੀ ਇਫੈਕਟ ਨਹੀਂ ਕਰਦੀ ਜੇ ਤੁਹਾਡਾ ਸਿਰ ਢੱਕ ਕੇ ਰੱਖਦੇ ਆ।
ਜੀ, ਡਰ ਕਰਨਾ, ਬਿਲਕੁਲ।
ਇਹ ਤੁਸੀਂ ਪੁਰਾਣੀਆਂ ਫੋਟੋ ਦੇਖ ਲਓ ਨਾਈਨਟੀਜ਼ ਦੀਆਂ, ਉੱਥੇ ਉਹ ਉਦੋਂ ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਮਾਨ ਸੀ, ਸਾਰਿਆਂ ਦੇ ਸਿਰਾਂ ਤੇ ਪੱਗਾਂ ਹੁੰਦੀਆਂ ਸੀ।
ਹੂੰ ਦਸਤਾਰਾਂ ਹੁੰਦੀਆਂ ਸੀ ਸੰਦੀ, ਬਿਲਕੁਲ ਜੀ।
ਮਤਲਬ ਜਿਹੜੇ ਤੁਰਲੇ ਵਾਲੀ ਪੱਗ ਬੰਨ੍ਹਦਾ ਸੀ, ਕੋਈ ਕਿਤੇ ਬੰਨ੍ਹਦਾ ਸੀ, ਉਹਦੇ ਪਿੱਛੇ ਕੋਈ ਨਾ ਕੋਈ ਸਾਇੰਟੀਫਿਕ ਗੱਲ ਵੀ ਸੀ ਜਿਹੜੀ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਸੀ, ਪਰ ਉਹ ਕਰ ਅਫੈਕਟ ਕਰਦੀ ਸੀ।
ਹੂੰ ਅਫੈਕਟ ਕਰਦੀ ਸੀ, ਅਫੈਕਟ ਕਰਦੀ ਸੀ।
ਸੋ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਜੁੜੀਆਂ ਹੁੰਦੀਆਂ, ਉਹਨੂੰ ਸਮਝਣਾ ਕੀ ਆ।
ਹੂੰ ਹੂੰ
ਦੁਨੀਆ ਗਤੀਮਾਨ ਆ, ਦੁਨੀਆ ਗਤੀਮਾਨ। ਜਿਹੜਾ ਜਿਹੜੇ ਉਹ ਲੋਕ ਆ, ਜਿਹੜੇ ਲੋਕ ਭਗਤੀ ਕਰਦੇ ਆ, ਕਹਿੰਦੇ ਲੋਕ, ਬਹੁਤ ਸਾਰੇ ਲੋਕ ਕਹਿੰਦੇ ਆ ਨਾ, ਕਈ ਤਾਂ ਪਖੰਡ ਕਰਦੇ ਆ, ਕਈ ਜਿਹੜੇ ਸਹੀ ਭਗਤੀ ਕਰਦੇ ਆ।
ਹੂੰ ਹੂੰ
ਦੁਨੀਆ ਗਤੀਮਾਨ ਆ, ਸੂਰਜ ਗਤੀਮਾਨ ਆ, ਧਰਤੀ ਗਤੀਮਾਨ ਆ, ਚੰਦਰਮਾ ਗਤੀਮਾਨ ਆ, ਸਾਰਾ ਕੁਝ ਗਤੀਮਾਨ ਆ, ਬੰਦਾ ਗਤੀਮਾਨ ਆ।
ਹੂੰ ਚੰਦਰਮਾ ਜੀ। ਹੂੰ
ਜਦੋਂ ਇਸ ਸਭ ਕਾਸੇ ਦੇ ਵਿੱਚ ਤੁਸੀਂ ਆਪਣੇ ਦਿਮਾਗ ਨੂੰ ਰੋਕ ਕੇ ਤੁਸੀਂ ਮੈਡੀਟੇਸ਼ਨ ਕਰਨ ਲੱਗਦੇ ਆ, ਤੇ ਤੁਹਾਡਾ ਜਿਹੜਾ ਤੁਸੀਂ ਉਸ ਗਤੀ ਨੂੰ ਆਪਣੇ ਆਪਣੇ ਅੰਦਰ ਰੋਕ ਲੈਂਦੇ ਆ, ਠੀਕ ਹੈ ਜੀ, ਉਹਨੂੰ ਕਹਿੰਦੇ ਆ।
ਹੂੰ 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 ਹੂੰ
ਤਾਂ ਕਰਕੇ ਹੀ ਜਿਹੜਾ ਨਾਸਾ ਦੇ ਨਾ ਇੱਕ ਵਿਗਿਆਨੀ ਨੇ ਉੱਪਰ ਅਸਮਾਨ ਦੇ ਵਿੱਚ, ਮਤਲਬ ਸਪੇਸ ਦੀ ਸਾਊਂਡ ਨੂੰ ਜਿਹੜਾ ਉਹ ਕੱਢਿਆ ਬਾਹਰ, ਤੇ ਉਹਨੂੰ ਨਾਸਾ ਦੀ ਸਾਊਂਡ ਆਈ, ਤੇ ਉਹਨਾਂ ਨੇ ਉਹਨੂੰ ਜਦੋਂ ਵਜਾ ਕੇ ਦੇਖਿਆ ਵੀ ਕਿੱਦਾਂ ਦੀ ਸਾਊਂਡ ਵੱਜਦੀ ਆ, ਤੇ ਉਹ ਸਾਊਂਡ ਲਾਈਕ ਆ ਓਮ, ਇਦਾਂ ਦੀ ਸਾਊਂਡ ਆ ਉਹ, ਮਤਲਬ ਸਾਊਂਡ ਲਾਈਕ ਓਮ।
ਹੂੰ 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 ਕਿੱਦਾਂ ਦੀ ਸਾਊਂਡ? ਹਾਂ ਜੀ। ਹੂੰ
ਠੀਕ ਹੈ ਜੀ। ਹੁਣ ਇਹ ਓਮ ਜਿਹੜਾ ਹਿੰਦੂ ਧਰਮ ਦੇ ਵਿੱਚ ਜਿਹੜਾ ਮੰਨਿਆ ਜਾਂਦਾ ਨਾ, ਸ਼ਿਵਾ ਦੀ ਭਗਤੀ ਲਈ ਮੰਨਦੇ ਆ ਓਮ ਨਮः ਸ਼ਿਵਾਏ ਵੀ, ਜਿੱਦਾਂ ਓਮ ਉੱਤੇ ਸਪੇਸ ਦੇ ਵਿੱਚ ਓਮ ਚੱਲ ਰਿਹਾ।
ਜੀ, ਜੀ ਜੀ। ਹੂੰ
ਤੇ ਇਹਦੇ ਪਿੱਛੇ ਇੱਕ ਹੋਰ ਤਰਕ ਕੰਮ ਕਰਦਾ, ਮੈਨੂੰ ਲੱਗਦਾ ਉਹਨਾਂ ਦਾ ਕੀ ਨਾਂ ਆ, ਹਰਪਾਲ ਸਿੰਘ ਪੰਨੂਆ ਜੀ, ਉਹਨਾਂ ਨੇ ਸ਼ਾਇਦ ਲਿਖਿਆ। ਉਹ ਕਹਿੰਦੇ ਵੀ ਤਿੰਨੇ ਧਰਮਾਂ ਦੀ ਗੱਲ ਕੀਤੀ ਉਹਨਾਂ ਨੇ, ਕਹਿੰਦੇ ਵੀ ਓਮ ਹਨਾ, ਇੱਕ ਓਮਕਾਰ ਤੇ ਅੱਲਾਹੂ ਅਕਬਰ, ਸਾਰਿਆਂ ਦੇ ਵਿੱਚ ਸਾਊਂਡ ਜਿਹੜੀ ਆ ਉਹ ਕਿਤੇ ਨਾ ਕਿਤੇ ਜਾ ਕੇ ਉਸ ਪਰਮ ਪਿਤਾ ਪਰਮਾਤਮਾ ਨਾਲ ਜੁੜਦੀ ਆ।
ਹੂੰ ਇੱਕ ਓਂਕਾਰ ਜੀ, ਹੂੰ ਹਾਂ ਜੁੜਦੀ ਆ, ਤਾਰਾਂ ਜੁੜਦੀਆਂ।
ਮਤਲਬ ਉਹ ਜਿਹੜੀ ਸਪੇਸ ਦੀ ਸਾਊਂਡ ਆ।
ਹਾਂ, ਠੀਕ ਹੈ।
ਸੋ ਇਹ ਗੱਲਾਂ ਬਹੁਤ ਡੂੰਘੀਆਂ ਜਿਹੜੀਆਂ ਸਾਨੂੰ ਪਤਾ ਨਹੀਂ, ਅਸੀਂ ਹੋਰ ਚੱਕਰ ਤੁਰੇ ਫਿਰਦੇ ਆ, ਹੈਗਾ ਹੋਰ ਚੱਕਰ ਆ।
ਹੂੰ ਹੂੰ
ਸੋ ਜਿਹੜਾ ਬੰਦਾ ਮਨੋਂ ਸਾਫ਼ ਹੋ ਕੇ ਚੱਲਦਾ ਨਾ, ਜਿੱਦਾਂ ਹੁਣ ਉਹ ਉਹਦਾ Sidhu moose wala ਦੀ ਗੱਲ ਹੀ ਕਰ ਲਓ, ਉਹ ਬੰਦੇ ਤੇ ਪ੍ਰੈਸ਼ਰ ਵੀ ਬੜਾ ਸੀ, ਬੜਾ ਕੁਝ ਚੱਲਦਾ ਸੀ, ਪਰ ਉਹ ਪਰਮਾਤਮਾ ਨੇ ਉਹਦੇ ਮੂੰਹੋਂ ਇਹ ਗੱਲਾਂ ਕਢਾ ਰਿਹਾ ਸੀ।
ਜੀ ਹੂੰ ਜੀ, ਬਿਲਕੁਲ ਸਹੀ ਗੱਲ ਹੈ, ਬਿਲਕੁਲ। ਹੂੰ ਪਰ ਨਹੀਂ, ਕਿਸੇ ਨੂੰ ਸਮਝ ਨਹੀਂ ਆਈਆਂ, ਸਮਝ ਨਹੀਂ ਆਈਆਂ ਕਿਸੇ ਨੂੰ, ਨਹੀਂ ਸਮਝ ਆਈਆਂ ਕਿਸੇ ਨੂੰ, ਨਹੀਂ ਸਮਝ ਨਹੀਂ ਸਮਝ ਆਈਆਂ।
ਠੀਕ ਹੈ ਜੀ, ਕਿਤੇ ਨਾ ਕਿਤੇ ਲਿਵ ਲੱਗੀ ਸੀ। ਨਹੀਂ ਨਹੀਂ ਸਮਝ ਆਈਆਂ, ਨਹੀਂ ਸਮਝ, ਇਹ ਸਮਝ ਆਉਂਦੀਆਂ ਹੀ ਨਹੀਂ ਹੁੰਦੀਆਂ। ਜੇ ਸਮਝ ਆ ਜਾਏ ਤੇ ਫੇਰ ਅਸੀਂ ਤਾਂ ਫਿਰ ਅਸੀਂ ਤਾਂ ਫਿਰ ਰੱਬ ਬਣ ਗਏ ਨਾ,
ਆਹ ਤੇ ਰੱਬ ਬਣ ਗਿਆ, ਬਿਲਕੁਲ ਸਹੀ ਗੱਲ ਹੈ। ਉਹਦੀਆਂ ਰਜ਼ਾ ਤੇ ਉਹਦੀਆਂ ਉਹੀ ਜਾਣਦਾ, ਦੁਨੀਆ ਕਹਿੰਦੇ।
ਉਹਦੀਆਂ ਉਹੀ ਜਾਣਦਾ। ਤਾਂ ਹੀ ਕਰਕੇ ਜਿਹੜੇ ਗੁਰਬਾਣੀ ਪੜ੍ਹਦੇ ਆ ਲੋਕ, ਉਹ ਸ਼ਾਂਤ ਚਿੱਤ ਹੋ ਜਾਂਦੇ ਆ, ਉਹ ਪਾਣੀ ਪਿੱਛੇ ਨਹੀਂ ਲੜਦੇ।
ਹੂੰ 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 ਸਹੀ ਗੱਲ ਹੈ।
ਜਿਹੜੇ ਲੋਕ ਧਰਮ ਨਾਲ ਜੁੜੇ ਆ ਨਾ, ਜਿਹੜੇ ਲੋਕ,
ਉਹ ਜ਼ਮੀਨਾਂ ਪਿੱਛੇ ਨਹੀਂ ਲੜਦਾ। ਦੇਖੋ ਗਿੱਲ ਸਾਹਿਬ ਨਾ, ਜਿੱਦਾਂ ਅਸੀਂ ਕਹਿੰਦੇ ਭਗਤੀ ਮੈਂ ਬਹੁਤ ਕਰਦਾ ਵੀ ਭਗਤੀ ਭਗਤੀ ਜਿੱਥੇ ਤੁਸੀਂ ਕਰਦੇ ਉੱਥੇ ਨਾਲ ਇਹ ਸੰਸਾਰਕ ਮੋਹ ਇਹ ਵੀ ਛੱਡਣਾ ਪੈਣਾ।
ਹਾਂ
ਇਹ ਇਕੱਲੀ ਭਗਤੀ ਨਾਲ ਗੱਲ ਨਹੀਂ ਬਣਨੀ। ਤੇ ਸਵੇਰੇ ਸ਼ਾਮ ਉੱਠ ਕੇ ਚਲੋ ਭਗਤੀ ਕਰ ਲਈ ਤੇ ਮੁੜ ਕੇ ਇਹ ਖਿਆਲ ਉਹੀ ਹੋਇਆ ਵੀ ਅੱਜ ਪੰਜ ਸੌ ਰੁਪਈਆ ਪੰਜ ਸੌ ਪਾਉਂਡ ਬਣਦਾ ਸੀ, ਅੱਜ ਚਾਰ ਸੌ ਬਣਿਆ, ਵੀ ਗੱਲ ਕੀ ਆ, ਕਾਰਨ ਕਿ ਕਿਉਂ ਸੌ ਘੱਟ ਕਿਉਂ ਬਣਿਆ?
ਹਾਂ,
ਦਿਮਾਗ ਉਧਰ ਨੂੰ ਰਹਿੰਦਾ। ਜਿਹੜੀਆਂ ਸੰਸਾਰਕ ਪਦਾਰਥ ਇਹ ਵੀ ਸਾਨੂੰ ਛੱਡਣੇ ਪੈਣੇ, ਤਾਂ ਹੀ ਸਾਡੀ ਭਗਤੀ ਜਿਹੜੀ ਸਫਲ ਆ।
ਪਰ ਨਾਲ ਦੀ ਨਾਲ ਇਹ ਇਹ ਸਾਡੇ ਗੁਰੂ ਨਾਨਕ ਦੇਵ ਜੀ ਨੇ ਇਹਨੂੰ ਥੋੜ੍ਹਾ ਜਿਹਾ ਉਲਟਾ ਕੀਤਾ।
ਹੂੰ ਆ ਹਾਂ, ਪਰ ਇਹ ਤੇ ਇਹ ਤੇ ਹਾਂਜੀ
ਉਹ ਕਹਿੰਦੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜੇ ਕੱਲਾ ਕੱਲਾ ਨਾਮ ਹੀ ਜਪਣਾ ਤੇ ਉਹ ਨਾਮ ਜਪ ਕੇ ਤਾਂ ਫੇਰ ਤਾਂ ਤੁਸੀਂ ਲੋਕਾਂ ਤੇ ਬੋਝ ਬਣ ਗਏ ਵੀ ਮੈਂ ਨਾਮ ਜਪ ਰਿਹਾ ਤੇ ਮੇਰੇ ਮੂਹਰੇ ਚੰਨਾ ਆ ਡੇਰਾ ਬਾਦ ਇਦਾਂ ਹੀ ਚੱਲਦਾ ਨਾ।
ਹਾਂ ਹੂੰ ਨਹੀਂ, ਇਹ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਪਰ ਇਹਨਾਂ ਸਿਧਾਂਤਾਂ ਤੇ ਚੱਲਦਾ ਕੌਣ ਆ?
ਆਹੋ, ਕੋਈ ਵੀ ਨਹੀਂ।
ਇੱਥੇ ਤੇ ਪ੍ਰੋਬਲਮ ਇੱਥੇ ਖੜਦੀ ਆ।
ਹਾਂ, ਬਹੁਤ ਘੱਟ ਲੋਕ ਚੱਲਦੇ ਆ।
ਹਾਂ ਬਹੁਤ, ਹਾਂ ਮੈਂ ਲੱਖਾਂ ਪਿੱਛੇ ਤੋਂ ਦੋ ਚਾਰ ਹੋਣਗੇ, ਲੱਖਾਂ ਪਿੱਛੇ, ਹਜ਼ਾਰਾਂ ਪਿੱਛੇ ਨਹੀਂ, ਲੱਖਾਂ ਪਿੱਛੇ ਦੋ ਚਾਰ।
ਹਾਂ, ਜਿਹੜੇ ਚੱਲਦੇ ਆ ਉਹ ਸ਼ੋਅ ਨਹੀਂ ਕਰਦੇ।
ਹਾਂਜੀ, ਉਹਨਾਂ ਨੂੰ ਲੋੜ ਨਹੀਂ, ਉਹਨਾਂ ਨੂੰ ਸੰਸਾਰ ਦੀ ਲੋੜ ਨਹੀਂ।
ਹਾਂ, ਉਹਨਾਂ ਨੂੰ ਸਮਝ ਆਈ ਆ ਕਿ ਜਿਹੜਾ ਦਾਨ ਕੀ ਕਹਿੰਦੇ ਹੁੰਦੇ ਆ, ਬਹੁਤ ਗੱਲਾਂ ਜਿਹੜੀਆਂ ਇਹ ਪਰਦੇ ਵਾਲੀਆਂ ਹੁੰਦੀਆਂ, ਦਾਨ ਦੇ ਕੇ ਰੌਲਾ ਪਾਉਣਾ ਵੀ ਬਹੁਤ ਹੋਸ਼ੀ ਗੱਲ ਆ।
ਹਾਂਜੀ ਹੂੰ ਜੀ ਹਾਂ, ਬਿਲਕੁਲ ਸਹੀ ਗੱਲ ਹੈ।
ਪਰ ਇੱਥੇ ਕੀ ਕਰਦੇ ਆ, ਇੱਥੇ ਲੋਕ ਪੱਖੇ ਤੇ ਨਾਂ ਲਿਖਾਈ ਜਾਂਦੇ ਆ, ਹੈਨਾ, ਸੇਵਾ ਕਰਾਈ ਸਰਦਾਰ ਫਲਾਨੇ ਸਿੰਘ ਨੇ, ਫਲਾਨੇ ਸਿੰਘ ਦੀ ਨਾ ਯਾਦ ਦੇ ਵਿੱਚ
ਪੱਖੇ ਤੇ ਨਾਲ ਖਾਈ ਜਾਂਦਾ, ਸਹੀ ਗੱਲ। ਫਲਾਨੇ ਸਿੰਘ ਨੇ ਦੋ ਸੌ ਰੁਪਈਆ ਮੇਰੇ ਵੱਲੋਂ ਦਿੱਤਾ ਗਿਆ, ਬਾਕੀ ਜਿਹੜੀ ਆ ਕਮੇਟੀ ਕਮੇਟੀ ਸਾਹਿਬ ਕਮੇਟੀ ਨੇ ਪਾਈ ਤੇ ਪੱਖਾ ਛੇ ਸੌ ਦਾ ਲੱਗਾ, ਪੱਖਾ ਛੇ ਸੌ ਦਾ ਲੱਗਾ।
ਪੱਖਾ ਛੇ ਸੌ ਦਾ ਹੈ, ਬੰਦਾ ਨਾਮ ਦਾ ਭੁੱਖਾ ਹਰ ਇੱਕ ਜਗ੍ਹਾ ਹੀ।
ਬਿਲਕੁਲ ਸਹੀ ਗੱਲ, ਨਾਮ ਦਾ ਪੱਖਾ ਅੱਜ ਕੱਲ੍ਹ, ਸਹੀ ਗੱਲ ਹੈ। ਹਾਂ ਗਿੱਲ ਸਾਹਿਬ ਨਾ ਦੂਸਰੇ ਪਾਸੇ ਇੱਕ ਨਾ ਇਹ ਬਹੁਤ ਮੰਦਭਾਗੀ ਖਬਰ ਹੈ ਇੱਕ ਯੂਪੀ ਤੋਂ ਆ, ਤੁਹਾਨੂੰ ਮੈਂ ਸ਼ਾਇਦ ਸਾਂਝੀ ਕੀਤੀ ਤੁਹਾਡੇ ਨਾਲ।
ਹਾਂਜੀ, ਅੱਛਾ,
ਇੱਕ ਵਿਆਹ ਜਿੱਦਾਂ ਨਾ ਆਪਣੇ ਲੋਕਾਂ ਦੇ ਵਿੱਚ ਸਹਿਣ ਸ਼ਕਤੀ, ਜਿੱਦਾਂ ਮੈਂ ਸਬਰ ਦੀ ਆਪਾਂ ਸ਼ੁਰੂ 'ਚ ਗੱਲ ਕੀਤੀ, ਸਹਿਣ ਸ਼ਕਤੀ ਤੇ ਸਬਰ ਬਹੁਤ ਘੱਟ ਗਿਆ ਆ।
ਹੂੰ
ਵਿਆਹ ਦੇ ਵਿੱਚ ਜਲੰਧਰ ਦੇ ਦੋ ਨੌਜਵਾਨ ਜਿਹੜੇ ਆ ਯੂਪੀ ਦੇ ਵਿੱਚ ਉਹ ਵਿਆਹ ਲਈ ਗਏ।
ਹੂੰ ਜੀ ਹੂੰ
ਬਰਾਤ ਦੇ ਵਿੱਚ ਭੰਗੜਾ ਪਾਉਂਦਿਆਂ ਨੂੰ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ।
ਅੱਛਾ,
ਝਗੜਾ ਹੋਣ ਤੋਂ ਬਾਅਦ ਝਗੜਾ ਇੰਨਾ ਵੱਧ ਗਿਆ ਕਿ ਪੁਲਿਸ ਨੂੰ ਇਨਵੋਲਵਮੈਂਟ ਕਰਨੀ ਪਈ।
ਹੂੰ
ਇਨਵੋਲਵਮੈਂਟ ਬਾਅਦ ਤੋਂ ਇੱਥੋਂ ਤੱਕ ਹੋ ਗਿਆ ਕਿ ਬਰਾਤ ਨੂੰ ਪੁਲਿਸ ਨੇ ਕਿਹਾ ਤੁਸੀਂ ਵਾਪਸ ਲੈ ਜਾਓ ਤੇ ਹਾਲਾਤ ਜ਼ਿਆਦਾ ਖਰਾਬ ਆ।
ਅੱਛਾ ਅੱਛਾ ਜੀ,
ਜਦੋਂ ਉਹ ਝਗੜੇ ਵਾਲੇ ਕਰਨ ਵਾਲੇ ਉਹ ਨੌਜਵਾਨ ਉੱਥੋਂ ਚਲੇ ਗਏ ਤੇ ਬਰਾਤ ਵਾਪਸ ਜਾਂਦੀ ਆ, ਰਸਤੇ ਵਿੱਚ ਜਾਂਦਿਆਂ ਨੂੰ ਜਿਹੜੀ ਧਿਰ ਨਾਲ ਲੜਾਈ ਹੋਈ ਸੀ ਉਹ ਧਿਰ ਉੱਥੇ ਪੱਚੀ ਤੀਹ ਮੁੰਡੇ ਲੈ ਕੇ ਰਸਤੇ ਵਿੱਚ ਉਹਨਾਂ ਰਸਤਾ ਰੋਕ ਕੇ ਜਿਨ੍ਹਾਂ ਮੁੰਡਿਆਂ ਤਿੰਨਾਂ ਨਾਲ ਲੜਾਈ ਹੋਈ ਆ, ਬਰਾਤ ਸਾਰੀ ਦੇ ਵਿੱਚੋਂ ਉਹਨਾਂ ਤਿੰਨਾਂ ਮੁੰਡਿਆਂ ਨੂੰ ਕੱਢ ਕੇ ਤੇ ਉੱਥੇ ਇੰਨਾ ਕੁ ਕਟਾਪਾ ਉਹਨਾਂ ਦਾ ਕਰਦੇ ਆ ਵੀ ਉਹ ਦੋ ਮੁੰਡੇ ਤਾਂ ਉੱਥੇ ਮੌਕੇ ਤੇ ਮਰ ਗਏ ਤੇ ਇੱਕ ਮੁੰਡਾ ਇੱਕ ਮੁੰਡਾ ਜਿਹੜਾ ਉਹ ਹਸਪੀਟਲ ਦੇ ਜਾ ਕੇ ਉਹ ਮਤਲਬ ਆਪਣੀ ਜਿਹੜੇ ਆ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ।
ਆਹੋ। ਹੂੰ ਹੂੰ ਅੱਛਾ। ਹੂੰ ਅੱਛਾ, ਆਹ ਖਬਰ ਭੇਜੀ ਤੁਸੀਂ। ਹਾਂ। ਹੂੰ ਅੱਛਾ ਜੀ।
ਹੁਣ ਤੁਸੀਂ ਇੱਥੇ ਗੱਲ ਦੇਖੋ, ਮੈਂ ਦੋ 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 ਤਿੰਨ ਪੁਆਇੰਟ ਇੱਥੇ ਉੱਤੇ ਜਿਹੜੇ ਇਹ ਬਣਦੇ ਆ ਕਿ ਕਾਰਨ ਕੀ ਇੱਕ ਮੌਤ ਉਹਨਾਂ ਨੂੰ ਉਹਨਾਂ ਨੂੰ ਮਾਰ ਕੇ ਫਿਰ ਕੀ ਬਣੂਗਾ।
ਹੂੰ ਹੂੰ
ਦੂਸਰੇ ਨੰਬਰ ਤੇ ਜੇ ਪੰਦਰਾਂ ਸੋਲਾਂ ਜਾਣੇ ਜਾਂ ਵੀਹ ਜਾਣੇ ਉਹ ਨੌਜਵਾਨ ਉੱਥੇ ਉਹਨੂੰ ਕੁੱਟਣਾ ਕਿ ਬਾਕੀ ਬਰਾਤ ਅੱਖਾਂ ਮੀਟ ਕੇ ਤਮਾਸ਼ਾ ਦੇਖਦੀ ਰਹੀ।
ਹੂੰ ਆ ਬਰਾਤ ਚੋਂ ਬੰਦਾ ਕੱਢਣਾ ਸੌਖੀ ਗੱਲ ਨਹੀਂ ਗੀ।
ਇਹ ਹੁਣ ਦੋ ਤਿੰਨ ਤੁਸੀਂ ਇਹਦੇ ਬਾਰੇ ਦੱਸਿਓ ਜ਼ਰੂਰ।
ਹਾਂਜੀ
ਬਰਾਤ ਹੋਊਗੀ ਸੌ ਸਵਾ ਸੌ ਬੰਦੇ ਦੀ, ਉਹਦੇ ਵਿੱਚੋਂ ਵੀਹ ਜਾਣੇ, ਦੋ ਨੌ ਤਿੰਨ ਤੁਹਾਡੇ ਬਰਾਤ ਦੇ ਵਿੱਚੋਂ ਤੁਹਾਡੇ ਰਿਸ਼ਤੇਦਾਰ ਵੀ ਹੋਣਗੇ, ਉਹਨਾਂ ਦੇ ਸੱਜਣ ਮਿੱਤਰ ਵੀ ਹੋਣਗੇ, ਭੈਣ ਭਰਾ ਵੀ ਹੋਣਗੇ।
ਜੀ। ਹੂੰ ਆਹੋ, ਆਹੋ ਆਹੋ।
ਤਿੰਨਾਂ ਨੂੰ ਕੱਢ ਕੇ ਤੁਹਾਡੇ ਬਰਾਤ ਦੇ ਸਾਹਮਣੇ ਅੱਖਾਂ ਸਾਹਮਣੇ ਉਹ ਨੌਜਵਾਨਾਂ ਨੂੰ ਕੁੱਟ ਕੇ ਮਾਰ ਦਿੱਤਾ ਜਾਂਦਾ।
ਆਹੋ ਆਹੋ।
ਤੇ ਮਤਲਬ ਸਾਡੀ ਅੱਜ ਅਸੀਂ ਕਹਿੰਦੇ ਨਾ ਅਸੀਂ ਇਹ ਆਪਣੀਆਂ ਜਾਨਾਂ ਕੁਰਬਾਨ ਕਰ ਦਿੰਦੇ ਆ, ਤੇ ਅੱਜ ਕਿੱਧਰ ਨੂੰ ਸਾਡੀ ਸੋਚ ਚਲੀ ਗਈ
ਹੂੰ ਆਹ ਮੁੰਡੇ ਦੀਆਂ ਤਸਵੀਰਾਂ ਤੁਸੀਂ ਦੇਖੀਆਂ?
ਜੀ।
ਬਹੁਤ ਨੌਜਵਾਨ ਅਜੇ ਬਾਈ ਸਾਲ ਦਾ ਮੁੰਡਾ ਉਹ ਜਲੰਧਰ ਦਾ ਰਹਿਣ ਵਾਲਾ।
ਬਾਈ, ਹਾਂਜੀ, ਬਾਈ ਸਾਲ ਦੀ ਉਮਰ ਹੈ, ਜਲੰਧਰ ਦਾ ਰਹਿਣ ਵਾਲਾ
ਤਿੰਨੇ ਹੀ ਮੁੰਡੇ, ਇੱਕ ਤਾਂ ਮੁੰਡਾ, ਦੋਨੇ ਤਿੰਨੇ ਰਹਿਣੇ ਵਾਲੇ ਜਲੰਧਰ ਦੇ ਆ।
ਜੀ। ਜੀ ਜੀ।
ਮੈਂ ਕਿਹਾ ਉਹ ਤੁਹਾਨੂੰ ਦੱਸਦਾ ਵੀ ਬਰਾਤ ਅੱਗੇ ਬਰਾਤ ਪੁਰਾਣੇ ਸਮਿਆਂ ਦੇ ਵਿੱਚ ਬਰਾਤ ਜਾਂਦੀ ਸੀ ਨਾ, ਤੇ ਬਰਾਤ ਦੇ ਨਾਲ ਬੰਦੇ ਲੋਕ ਹਥਿਆਰਾਂ ਵਾਲੇ ਜਾਂਦੇ ਹੁੰਦੇ ਸੀ।
ਹੂੰ
ਉਹਨਾਂ ਜ਼ਮਾਨਿਆਂ ਦੇ ਵਿੱਚ ਬਰਾਤਾਂ ਨੂੰ ਲੋਕ ਲੁੱਟਦੇ ਹੁੰਦੇ ਸੀ, ਲੁੱਟ ਲਿਆ ਜਾਂਦਾ ਸੀ, ਕਿਉਂਕਿ ਲੋਕ ਇਸੇ ਕਰਕੇ ਹੀ ਆਪਾਂ ਨੂੰ ਅੱਜ ਕੱਲ੍ਹ ਅੱਜ ਦੇ ਜ਼ਮਾਨੇ 'ਚ ਪਤਾ ਨਹੀਂ ਕਿ ਲਾੜੇ ਦੇ ਕੋਲ ਕਿਰਪਾਨ ਕਿਉਂ ਹੁੰਦੀ ਆ।
ਲੁੱਟ ਲਿਆ ਜਾਂਦਾ ਸੀ, ਲੁੱਟ ਲੁੱਟ ਲਿਆ ਜਾਂਦਾ ਸੀ। ਹਾਂ, ਕਿਉਂ ਤੁਰਿਆ ਫਿਰਦਾ।
ਲਾੜਾ ਕਿਰਪਾਨ ਫੜ ਕੇ ਤੁਰਿਆ ਫਿਰਦਾ ਸ਼ਾਇਦ, ਹਾਂ, ਉਹ ਇਸੇ ਕਰਕੇ ਲਾੜਾ ਕਿਰਪਾਨ ਰੱਖਦਾ ਹੁੰਦਾ ਸੀ ਕੋਲ ਕਿ ਰਾਹ ਦੇ ਵਿੱਚ ਉਹਨਾਂ ਜ਼ਮਾਨਿਆਂ ਦੇ ਵਿੱਚ ਕੋਈ ਏਡੇ ਹਥਿਆਰ ਤਾਂ ਨਹੀਂ ਹੁੰਦੇ ਸੀ।
ਹੂੰ
ਜਿੱਦਾਂ ਜਿੱਦਾਂ ਬੰਦੇ ਨੇ ਤਰੱਕੀ ਕੀਤੀ ਉੱਦਾਂ ਉੱਦਾਂ ਜਿਹੜਾ ਹੁੰਦਾ ਰਿਹਾ ਨਾਲ।
ਜੀ,
ਫਿਰ ਪਿੰਡ ਦੇ ਵਿੱਚ ਕਿਸੇ ਕੋਲ ਇੱਕ ਅੱਧੀ ਰਫਲ ਹੁੰਦੀ ਸੀ ਤਾਂ ਰਫਲਾਂ ਵਾਲੇ ਲੋਕ ਨਾਲ ਲੈ ਕੇ ਜਾਂਦੇ ਹੁੰਦੇ ਸੀ ਵੀ ਹਾਂ ਵੀ ਇਹਦੇ ਕੋਲ ਰਫਲ ਆ।
ਨਾਲ ਲੈ ਕੇ ਜਾਂਦੇ ਹੁੰਦੇ ਸੀ ਜੀ। ਹੂੰ
ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਇਹ ਕੰਮ ਚੱਲ ਪਿਆ ਆ ਵੀ ਲੋਕਾਂ ਦੇ ਵਿੱਚ ਆਪਾਂ ਜਿਹੜੀ ਪਹਿਲੀ ਗੱਲ ਕੀਤੀ ਆ ਵੀ ਸਹਿਣਸ਼ੀਲਤਾ ਦਾ ਮਾਦਾ ਦੇਖੋ, ਬਰਾਤ ਆਈ ਆ, ਬਰਾਤ ਦੇ ਵਿੱਚ ਲੜਾਈ ਹੋ ਪਈ।
ਹੂੰ ਜੀ ਜੀ,
ਲੜਾਈ ਜਿਹੜੀ ਆ ਉਹ ਸਿਆਣੇ ਬੰਦਿਆਂ ਨੇ ਕਿਤੇ ਨਿਬੇੜਨ ਦੀ ਵੀ ਕੋਸ਼ਿਸ਼ ਕੀਤੀ ਹੋਊ, ਕੋਈ ਨਾ ਕੋਈ ਐਡਾ ਹੋਇਆ ਕੀਤੀ ਹੋਊ।
ਕੀਤੀ ਹੋ ਕੀਤੀ ਹੋਊਗੀ ਜੀ।
ਦੂਜਾ ਦੇਖੋ ਵੀ ਉਹਨਾਂ ਉਹ ਜਿਹੜੇ ਕੁੜੀ ਵਾਲੇ ਆ ਉਹਨਾਂ ਦੇ ਵਿੱਚ ਵੀ ਸਹਿਣਸ਼ੀਲਤਾ ਦਾ ਮਾਦਾ ਵੀ ਤੁਸੀਂ ਗਾਂਹ ਜਾ ਕੇ ਬਰਾਤ ਹੀ ਘੇਰ ਲਈ ਆ।
ਹੂੰ ਜੀ।
ਕੋਈ ਲੋਕਾਂ ਦਾ ਹਾਲਾਤ ਦੇਖੋ ਤੇ ਤਿੰਨ ਮੁੰਡੇ ਕੁੱਟੇ ਨੇ।
ਹੂੰ
ਜਦੋਂ ਨਾ ਭੀੜ ਦੇ ਵਿੱਚ ਕਿਤੇ ਜਿਹੜਾ ਉਹ ਲੜਾਈ ਹੋਵੇ, ਸਾਡਾ ਇੱਕ ਰਿਸ਼ਤੇਦਾਰ ਸੀ, ਉਹ ਕਹਿੰਦੇ ਹੁੰਦੇ ਸੀ ਹਨਾ, ਕਦੀ ਵੀ ਆਪ ਤੇ ਬੰਦਾ ਲਿਆ ਕੇ ਬੰਦਾ ਕੁੱਟਣ ਨਹੀਂ ਜਾਈਦਾ।
ਜੀ ਹੂੰ
ਆਪ ਤੇ ਗਿਆ ਬੰਦਾ ਨਾ ਅਗਲਾ ਵਾਧੂ ਚਾਰ ਮਾਰਦਾ, ਉਹਨੂੰ ਪਤਾ ਹੁੰਦਾ ਵੀ ਸਿਰ ਤਾਂ ਇਹਦੇ ਆਉਣੀ ਆ, ਠੀਕ ਆ ਕਿ ਨਹੀਂ?
ਚਿਹਰੇ ਤੇ ਇਹਦੇ ਆਉਣੀ, ਬਿਲਕੁਲ ਸਹੀ ਗੱਲ। ਹਾਂ ਹਾਂ, ਬਿਲਕੁਲ ਸਹੀ ਹੈ।
ਕਾਲੇ ਬੱਕਰੇ ਸਾਡੇ ਮਿੱਤਰ ਨੇ ਲੜ ਪਈ, ਚੋਣ ਲੜ ਲਈ।
ਹਾਂਜੀ।
ਦੁਪਹਿਰ ਦਾ ਵੇਲਾ, ਦੁਪਹਿਰ ਦੇ ਵੇਲੇ ਤੇ ਕਹਿੰਦੇ ਵੀ ਵੀ ਬੋਤਲਾਂ ਸ਼ਰਾਬ ਮੰਗਾ ਲਈ।
ਹੂੰ। ਹੂੰ।
ਮੈਂ ਉਹਨੂੰ, ਵਾਹਵਾ ਚਿਰਾਂ ਦੀ ਗੱਲ ਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਗੱਲ ਸੁਣ ਲੈ ਇੱਕ ਧਿਆਨ ਨਾਲ, ਮੈਂ ਕਿਹਾ ਜਿਹੜੇ ਬੰਦੇ ਤਾਂ ਸੱਦੇ ਆ ਇਹ ਸੁੱਧੀਆਂ ਸੱਤ ਇਕਵੰਜਾ ਹੀ ਆ, ਠੀਕ ਆ, ਲੜਾਈ ਦਾ ਘਰ ਆ, ਤੂੰ ਦਿਨੇ ਸ਼ਰਾਬ ਲੱਗਾ ਪਿਲਾਉਣ, ਇੱਕ ਗੱਲ ਸੁਣ ਲਾ, ਇਹ ਸਾਹਮਣੇ ਔਖੇ ਹੋ ਜਾਣੇ ਆ ਤੇ ਤੇਰੀ ਸਰਪੰਚੀ ਸਰਪੰਚੀ ਬਣਨ ਤੋਂ ਪਹਿਲਾਂ ਹੀ ਖਿੱਲਰ ਜਾਣੀ ਆ, ਇਹ ਸ਼ਰਾਬ ਨਾ ਪਿਲਾ ਦੁਪਹਿਰ ਨੂੰ।
ਹੂੰ। ਹੂੰ। ਹਾਂ, ਲੜਾਈ ਦਾ ਘਰ ਹੀ ਆ। ਹੂੰ। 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 ਗੱਲ ਖਿੱਲਰ ਜਾਣੀ, ਸਹੀ ਗੱਲ। ਹੂੰ। ਹੂੰ। ਹੂੰ।
ਉਹਦੇ ਬਾਪੂ ਨੂੰ ਹੋਈ ਸੀ ਰਿਟਾਇਰਮੈਂਟ ਹੋਇਆ ਸੀ, ਕਹਿੰਦਾ ਵੀ ਬਾਪੂ ਨੂੰ ਰਿਟਾਇਰਮੈਂਟ ਦੇ ਪੈਸੇ ਕਹਿੰਦਾ ਬਹੁਤ ਮਿਲਿਆ, ਲਾ ਦਾਂਗੇ।
ਹੂੰ। ਅੱਛਾ ਅੱਛਾ, ਦੇਖ ਸੋ ਸੋਚ ਸੋਚ ਦੇਖੋ ਕਿੱਧਰ ਨੂੰ ਆ।
ਮੈਂ ਕਿਹਾ ਮੈਂ ਕਿਹਾ ਫੇਰ ਸਹੀ, ਮੈਂ ਕਿਹਾ ਫੇਰ ਠੀਕ ਆ, ਮੈਂ ਕਿਹਾ ਆਹ ਗੱਲ ਸਿਆਣੀ ਆ ਤੇਰੀ, ਤੂੰ ਸਹੀ ਆ, ਮੈਂ ਕਿਹਾ ਹਨਾ, ਤੇ ਮੈਂ ਕਿਹਾ ਇਹ ਗੱਲ ਸਹੀ ਆ, ਮੈਂ ਕਿਹਾ ਵੀ ਫੇਰ ਸੈੱਟ ਆ।
ਹਾਂ, ਅੱਛਾ ਅੱਛਾ। ਹੂੰ। ਹੂੰ। ਅੱਛਾ ਅੱਛਾ।
ਉਹੀ ਗੱਲ ਹੋਈ। ਇਹ ਜੀ ਇੱਕ ਕਾਲੇ ਬੱਕਰੇ ਨਾ ਸਾਹਮਣੇ ਸਟੇਸ਼ਨ ਆ, ਇੱਧਰਲੇ ਪਾਸੇ ਉਹਨਾਂ ਦਾ ਬੂਥ ਲੱਗਾ ਸੀ, ਅਸੀਂ ਬੂਥ ਤੇ ਬਾਹਰ ਮੰਜਾ ਲੰਮਾ ਪਿਆ ਉੱਥੇ ਪਏ।
ਹਾਂਜੀ।
ਇਹ ਨਾ ਹਰਲ ਹਰਲ ਕਰਦੀ ਮੜੀਰ ਦਿਨੇ ਸ਼ਰਾਬ ਪੀ ਲਈ, ਫਿਰ ਲੱਗ ਪਈ ਫਿਰਨ।
ਹਾਂ।
ਚਲੋ ਜੀ, ਇਹ ਚੱਲ ਗਿਆ ਸਟੇਸ਼ਨ ਤੇ। ਸਟੇਸ਼ਨ ਤੇ ਜਾ ਕੇ ਉੱਥੇ ਤਾਸ਼ ਖੇਡਣ ਲੱਗ ਪਏ।
ਹੂੰ। ਹੂੰ।
ਸਟੇਸ਼ਨ ਮਾਸਟਰ ਨੇ ਆ ਕੇ ਇਹਨਾਂ ਨੂੰ ਕੁਛ ਕਿਹਾ, ਠੀਕ ਹੈ ਜੀ, ਇਹ ਲੜ ਪਏ,
ਹੂੰ। ਬਸ ਫਿਰ ਸ਼ੁਰੂ ਸ਼ੁਰੂਆਤ ਹੋ ਗਈ।
ਚੱਲ ਪਈ ਡਾਂਗ, ਡਾਂਗ ਚੱਲ ਪਈ, ਸ਼ਰਾਬ ਪੀਤੀ, ਪੈਰਾਂ ਪੈਰੋਂ ਨਿਕਲਿਓ, ਉਹ ਰੌਲਾ ਪੈ ਗਿਆ ਜੀ ਵੀ ਲੜਾਈ ਹੋ ਪਈ, ਲੜਾਈ ਹੋ ਪਈ।
ਹੂੰ। ਹੂੰ।
ਤੇ ਮੈਂ ਇੱਦਾਂ ਲੰਮਾ ਪਿਆ, ਮੈਂ ਤਾਂ ਇੱਦਾਂ ਚੱਕ ਕੇ ਦੇਖਿਆ, ਮੈਂ ਕਿਹਾ ਲੜਾਈ ਹੋ ਪਈ, ਮੈਂ ਕਿਹਾ ਚਲੋ ਹੋਣੀ ਸੀ ਇਹ ਤਾਂ।
ਹੂੰ।
ਤੇ ਉਹ ਮੈਨੂੰ ਨਾਲ ਮੁੰਡਾ ਉਹ ਕਹਿੰਦਾ ਚੱਲੀਏ, ਮੈਂ ਕਿਹਾ ਕਰਨ ਕੀ ਜਾਣਾ, ਮੈਂ ਕਿਹਾ ਉਹ ਪੱਚੀ ਤੀਹ ਜਾਣੇ ਗਏ ਉਹ ਆ, ਕਿਸੇ ਇੱਕ ਦਿਨ ਕੁੱਟਣ ਡਏ ਹੋਣੇ ਆ, ਕੀ ਕਰਨ ਜਾਣਾ, ਮੈਂ ਕਿਹਾ ਪਿਆਰ ਹੈ।
ਹਾਂ। ਹਾਂਜੀ। ਆ ਬਸ। ਆਹੋ। ਹਾਂ।
ਜਦੋਂ ਨਾ ਉਹ ਲੜਾਈ ਹੁੰਦੀ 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 ਹੁੰਦੀ, ਪਹਿਲਾਂ ਓਹਲਾ ਸੀ ਸਟੇਸ਼ਨ ਦਾ, ਜਦੋਂ ਸਾਹਮਣੇ ਆਈ ਤੇ ਇੱਕ ਗੋਰਖਾ, ਉਹਦੇ ਹੱਥ ਛੱਬਲ, ਤੇ ਸਾਡੇ ਬੰਦੇ ਉਹਦੇ ਉਹਨੇ ਮੂਹਰੇ ਲਾਇਓ, ਕੱਲੇ ਨਹੀਂ, ਬਾਕੀ ਬੰਦੇ ਸਾਰੇ ਦੂਰ ਜਾ ਕੇ ਮੂਹਰੇ ਮੂਹਰੇ ਉਹਦੇ ਭੱਜਿਓ।
ਹੂੰ। ਅੱਛਾ, ਇਕੱਲੇ ਨਹੀਂ। ਅੱਛਾ ਅੱਛਾ।
ਉਹ ਇੱਕ ਇੱਕ ਹੱਥ ਛੱਬਲ ਤੇ ਦੂਜੇ ਹੱਥੇ ਡਾਂਗ ਦੇ ਜਿੱਧਰ ਪੈਂਦੀ ਪੈਣ ਦੇ ਇਹਨਾਂ ਦੇ।
ਹਾਂ। ਅੱਛਾ
ਉਹ ਮੈਂ ਕਿਹਾ ਪਾਲਿਆ ਉੱਠ, ਉਧਰ ਤੇ ਛੱਤਰ ਪੈਣ ਡਏ ਇਹਨਾਂ ਦੇ।
ਅੱਛਾ ਅੱਛਾ। ਹਾਂ
ਅਸੀਂ ਗਏ, ਮੈਂ ਜਾ ਕੇ ਤੇ ਪਹਿਲਾਂ ਸਕੈਨਿੰਗ ਕੀਤੀ ਵੀ ਹੈਗਾ ਕੀ। ਉਹ ਮੈਂ ਉਹਦੇ ਵੱਲ ਨੂੰ ਦੇਖਿਆ, ਮੈਂ ਕਿਹਾ ਇਹ ਜਿਸ ਹਿਸਾਬ ਨਾਲ ਇਹ ਛੱਬਲ ਭਰਾ ਰਿਹਾ, ਇੰਨੇ ਤਾਂ ਨਹੀਂ ਪੈਰ ਲੱਗਣ ਦੇਣੇ ਖਾਲੀ ਹੱਥੀ। ਨਲਕਾ ਲੱਗਾ, ਮੈਂ ਕਿਹਾ ਹੱਥੀ ਖੋਲ ਲਈਏ, ਵੀ ਕੁਛ ਤਾਂ ਕਰੀਏ। ਮੈਂ ਨਟ ਖੋਲਣ ਲੱਗ ਪਿਆ, ਉਹਦੂ ਉਹ ਨਟ ਕਿਤੇ ਖੋਲਣ, ਇੱਕ ਖੋਲਿਆ, ਮੈਂ ਕਿਹਾ ਤੁਹਾਨੂੰ ਨਟ ਖੋਲਣਾ ਤੁਹਾਨੂੰ ਤਾਂ ਹੋ ਜਾਣਾ।
ਹਾਂ।
ਮੈਂ ਜਾ ਕੇ ਮਗਰੋਂ ਦੀ ਜਾ ਕੇ ਨਾ ਉਹਨੂੰ ਮੈਂ ਕਿਹਾ ਵੀ ਇਹਨੂੰ ਕਾਬੂ ਤਾਂ ਕਰੀਏ, ਵੀ ਇਹਨਾਂ ਕੱਲੇ ਨੇ ਤਰਥੱਲ ਮਚਾਇਆ ਪਿਆ।
ਜਫਾ। ਚਲੋ।
ਮੈਂ ਉੱਤੋਂ ਦੀ ਪਾਇਆ ਜੱਫਾ ਇੱਥੋਂ, ਉਹਨੇ ਮਾਰਿਆ ਝਟਕਾ ਜੀ, ਉਹ ਲੱਗ ਪਿਆ। ਚਲੋ ਉਹਨੂੰ ਜੀ ਅਸੀਂ ਫੜ ਕਾਬੂ ਕਰ ਲਿਆ ਬੰਦੇ ਨੂੰ। ਉਸ ਕੇਸ ਦੇ ਵਿੱਚ ਨਾ ਉਹਨਾਂ ਨੇ ਸਟੇਸ਼ਨ ਨਾਲ ਉੱਥੇ ਮਾਰਿਆ, ਗੱਡੀ ਰੁਕ ਗਈ।
ਹਾਂ, ਫੇਰ ਤਾਂ ਕੰਮ ਖਰਾਬ ਆ, ਪੰਗਾ।
ਜਦੋਂ ਰੇਲਵੇ ਨਾਲ ਪੰਗਾ ਪੈ ਜਾਏ ਨਾ, ਵੱਡਾ ਵਾ ਪੰਗਾ।
ਹੂੰ।
ਉਹ ਮੁੜ ਕੇ ਜਿਹਨੂੰ ਜਿਹਨੂੰ ਦੱਸਿਆ ਸੀ ਮੈਂ, ਉਹ ਚੱਕਰ ਵੱਧ ਗਿਆ।
ਹੂੰ
ਕਹਿੰਦਾ ਕਿੱਦਾਂ ਪਰਚੇ ਨਾਲ ਲਿਆਉਣ ਨੂੰ ਫਿਰੇ? ਮੈਂ ਕਿਹਾ ਗੱਲ ਸੁਣ ਲਾ, ਪਰਚੇ ਸਾਡਾ ਨਾਂ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਤੇ ਆ ਆ ਕੰਮ ਹੋਣਾ ਹੁਣ, ਉਹ ਪੈਨਸ਼ਨ ਵਾਲੇ ਲਾ ਪੈਸੇ
ਤੈਨੂੰ ਦੁਪਹਿਰੇ ਕਿਹਾ ਸੀ ਵੀ ਇਹ ਆ ਆ ਕਲੇਸ਼ ਹੋ ਜਾਣਾ। ਇਹ ਜਦੋਂ ਮੈਂ ਕਿਹਾ ਜਿੱਦਾਂ ਜਰਨੀ ਆ, ਸਾਡਾ ਨਾਂ ਆਇਆ ਨਾ, ਤੇ ਮੈਂ ਕਿਹਾ ਡਾਂਗ ਤੇਰੇ ਫਿਰੂਗੀ, ਹੁਣ ਤੈਨੂੰ ਦੱਸ ਦਿੱਤੀ ਗੱਲ।
ਜੀ।
ਸਾਡੇ ਘਰ ਮੈਂ ਕਿਹਾ ਪੁਲਿਸ ਨਹੀਂ ਆਉਣੀ ਚਾਹੀਦੀ।
ਚਲੋ ਸਹੀ ਹੈ।
ਸੋ ਲੋਕ ਜਿਹੜੇ ਆ ਨਾ ਸ਼ਰਾਬ ਪੀਤੀ ਦੇ ਵਿੱਚ ਤਾਂ ਸਾਡੇ ਲੋਕ ਕਲੇਸ਼ ਭਾਲਦੇ ਫਿਰਦੇ ਆ ਵੀ ਕਿਤੇ ਕਲੇਸ਼ ਲੱਭ ਪਏ।
ਹਾਂ ਹੂੰ ਹੂੰ ਬਿਲਕੁਲ ਬਿਲਕੁਲ ਜੀ।
ਪੀਤੀ ਦੋਨਾਂ ਤਰ੍ਹਾਂ ਨੇ ਹੋਣੀ ਆ। ਆ ਆ ਸਾਰੀ ਜ਼ਿੰਦਗੀ 'ਚ ਵਜੇ ਹੋਣਗੇ। ਸਾਡੇ ਨਾਲ ਕਾਲਰ ਨੇ। ਹੈਲੋ,
ਹੈਲੋ।
ਹਾਂਜੀ
ਹਾਂਜੀ, ਸਤਿ ਸ੍ਰੀ ਅਕਾਲ ਸੰਦੀਪ ਸਿੰਘ ਜੀ।
ਹਾਂਜੀ ਸੰਦੀਪ ਸਿੰਘ ਜੀ ਕਹੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬੇਟਾ ਗਿੱਲ ਸਾਹਿਬ, ਤੈਨੂੰ ਵੀ ਬਹੁਤ ਕਰਕੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ,
ਹਾਂਜੀ ਬੇਟਾ, ਮੈਂ ਇਸ ਲਈ ਟੈਲੀਫੋਨ ਕੀਤਾ ਆ, ਇੱਕ ਤਾਂ ਤੁਹਾਡਾ ਪ੍ਰੋਗਰਾਮ ਬਹੁਤ ਸੋਹਣਾ ਆ, ਦੂਜੀ ਗੱਲ ਆ ਕਿ ਅੱਜ ਤੁਸੀਂ ਇੰਨੇ ਸੱਜਦੇ, ਇੰਨੇ ਸੋਹਣੇ ਆ, ਵਾਹਿਗੁਰੂ ਤੁਹਾਡੀ ਬਹੁਤ ਵੱਡੀ ਉਮਰ ਕਰੇ, ਤੁਹਾਨੂੰ ਪੱਗਾਂ ਕਿਤੇ ਸੱਜਦੀਆਂ ਆ।
ਸ਼ੁਕਰੀਆ ਜੀ। ਹਾਂਜੀ
ਹੈਂ, ਮੈਂ ਤੁਹਾਨੂੰ ਦੇਖ ਕੇ ਬੜੀ ਖੁਸ਼ ਹੋਈ, ਮੈਂ ਕਿਹਾ ਅੱਜ ਮੈਂ ਆਪਣੇ ਬੱਚਿਆਂ ਨੂੰ ਟੈਲੀਫੋਨ ਕਰਾਂ।
ਸ਼ੁਕਰੀਆ ਜੀ, ਠੀਕ ਹੈ, ਸ਼ੁਕਰੀਆ ਜੀ,
ਧੰਨਵਾਦ ਮਾਤਾ ਜੀ, ਧੰਨਵਾਦ
ਬਹੁਤ ਮਨ ਖੁਸ਼ ਆ, ਰਾਜੀ ਖੁਸ਼ੀ ਰਹੋ, ਏਦਾਂ ਹੀ ਆਉਂਦੇ ਜਾਂਦੇ ਰਿਹਾ ਕਰੋ।
ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਹਾਂ
ਮੈਂ ਤਾਂ ਹਰ ਵੇਲੇ ਤੁਹਾਡਾ ਪ੍ਰੋਗਰਾਮ ਦੇਖਦੀ, ਮੈਂ ਸਾਊਥ ਹਾਲ ਤੋਂ ਬੋਲਦੀ ਹਾਂ ਬੇਟਾ।
ਅੱਛਾ, ਸਾਊਥ ਹਾਲ ਤੋਂ ਮੈਂ ਪੁੱਛਣ ਲੱਗਾ ਕਿੱਥੋਂ ਬੋਲਦੇ ਆ। ਅੱਛਾ ਜੀ,
ਹਾਂਜੀ, ਮੈਂ ਸਾਊਥ ਤੋਂ ਕੁਲਵੰਤ ਕੌਰ ਬੋਲਦੀ ਹਾਂ।
ਅੱਛਾ ਜੀ,
ਜੀ।
ਤੇ ਅੱਗੇ ਵੀ ਸੰਦੀਪ ਨਾਲ ਤੇ ਇੰਦਰਜੀਤ ਨਾਲ ਗੱਲਬਾਤ ਕਈ ਵਾਰੀ ਹੋਈ, ਪਰ ਗਿੱਲ ਸਾਹਿਬ ਤੇਰੇ ਨਾਲ ਨਹੀਂ ਸੀ ਹੋਈ।
ਅੱਛਾ ਜੀ, ਠੀਕ ਹੈ ਜੀ, ਹੋ ਗਏ ਜੀ, ਹੋ ਗਏ, ਹੋ ਗਏ
ਚਲੋ ਹੁਣ ਹੋ ਗਈ ਜੀ। ਧੰਨ
ਅੱਜ ਤੇਰੇ ਨਾਲ ਵੀ ਕਰਾਂ।
ਮਾਤਾ ਜੀ, ਬਹੁਤ ਬਹੁਤ ਸ਼ੁਕਰੀਆ ਜੀ,
ਚਲੋ ਬਹੁਤ ਸੋਹਣਾ, ਬਸ thank
ਧੰਨਵਾਦ, ਧੰਨਵਾਦ ਮਾਤਾ ਜੀ,
ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ ਜੀ, ਸ਼ੁਕਰੀਆ।
you ਤੁਹਾਡਾ, ਏਦਾਂ ਹੀ ਆਉਂਦੇ ਜਾਂਦੇ ਰਹੋ ਬੇਟਾ, ਰਾਜੀ ਖੁਸ਼ੀ।
ਧੰਨਵਾਦ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ।
ਬੇ ਗਿੱਲ ਸਾਹਿਬ, ਨਾ ਨਾ ਇਹ ਜਦੋਂ ਗੁਰਦੁਆਰਾ ਸਾਹਿਬ ਖਾਸ ਕਰਕੇ ਨਾ ਤੁਸੀਂ ਬਹੁਤ ਸਾਰੀਆਂ ਘਟਨਾਵਾਂ ਸੁਣੀਆਂ ਹੋਣੀਆਂ,
ਹਾਂਜੀ,
ਕਿਸੇ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਤੇ ਕਿਸੇ ਗੁਰੂ ਘਰ ਉਹ ਬੱਚਾ ਗਿਆ, ਤੇ ਕਿਸੇ ਨੂੰ ਕੈਂਸਰ ਹੋ ਗਿਆ, ਉਹ ਕਿਸੇ ਗੁਰੂ ਘਰ ਵਿੱਚ ਉਹ ਔਰਤ ਜਾਂ ਬੰਦਾ ਗਿਆ ਤੇ ਉਹਨਾਂ ਦੀ ਜਿਹੜੀ ਬਿਮਾਰੀ ਦਾ ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਖਤਮ ਹੋ ਗਈ, ਅੱਖਾਂ ਦੀ ਰੋਸ਼ਨੀ ਵਾਪਸ ਆ ਗਈ।
ਆਹੋ, ਹੂੰ ਹੂੰ ਅੱਛਾ ਜੀ, ਆਹ ਆਹ
ਪਿੱਛੇ ਜੇ ਫਤਿਹਗੜ੍ਹ ਸਾਹਿਬ ਇੱਕ ਛੋਟਾ ਜਿਹਾ ਬੱਚਾ ਸੀਗਾ ਤੇ ਉੱਥੇ ਉਹਦੀ ਨਜ਼ਰਾਂ ਦੀ ਅੱਖਾਂ, ਇਹ ਪਹਿਲਾਂ ਇੱਕ ਅੱਖ ਦੀ ਨਜ਼ਰ ਗਈ, ਉਹਨੇ ਆਪਣੇ ਮਾਪੇ ਨੂੰ ਕਿਹਾ ਵੀ ਮੈਨੂੰ ਇੱਕ ਅੱਖ ਤੋਂ ਦਿਸਣਾ ਬੰਦ ਹੋ ਗਿਆ, ਤੇ ਉਹ ਕਹਿੰਦੇ ਚਲੋ ਹਸਪੀਟਲ ਆਪਾਂ ਲੈ ਚੱਲਦੇ ਹਾਂ ਨਾ।
ਹੂੰ ਅੱਛਾ ਜੀ, ਆਹ ਆਹ
ਤੇ ਰਸਤੇ ਵਿੱਚ ਉਹ ਉਹ ਤੇ ਕੁਦਰਤੀ ਜਿੱਦਾਂ ਮਾਪੇ ਨੇ ਕਿਹਾ ਵੀ ਜਾਂਦੇ ਜਾਂਦੇ ਜਾਣਾ ਤਾਂ ਹੈਗਾ ਫਤਿਹਗੜ੍ਹ ਸਾਹਿਬ ਮੱਥਾ ਆਪਾਂ ਟੇਕ ਚੱਲਦੇ ਹਾਂ।
ਆਹ ਆਹ
ਘਰੋਂ ਨਿਕਲੇ ਤਾਂ ਪੰਜ ਸੱਤ ਮਿੰਟ ਬਾਅਦ ਦੂਸਰੀ ਅੱਖ ਦੀ ਨਜ਼ਰ ਵੀ ਜਿਹੜੀ ਹੈ ਉਹ ਬੱਚੇ ਦੀ ਚਲੀ ਗਈ, ਤੇ ਬੱਚੇ ਉਹ ਨਿਆਣੇ ਨੇ ਰੌਲਾ ਪਾ ਦਿੱਤਾ ਵੀ ਮੈਨੂੰ ਤਾਂ ਬਿਲਕੁਲ ਦਿਸਣਾ ਬੰਦ ਹੋ ਗਿਆ।
ਅੱਛਾ ਜੀ, ਅੱਛਾ,
ਉਹ ਹਸਪੀਟਲ ਨੂੰ ਲੈ ਕੇ ਜਾ ਰਹੇ, ਰਸਤੇ ਵਿੱਚ ਗੁਰਦੁਆਰਾ ਸਾਹਿਬ ਆਉਂਦਾ ਤੇ ਉੱਥੇ ਮੱਥਾ ਟੇਕਦੇ ਆ, ਤੇ ਉੱਥੇ ਜਦੋਂ ਆਪਣੀ ਜਿਹੜਾ ਪਰਿਕਰਮਾ ਕਰਦੇ ਉੱਥੇ ਭੋਰਾ ਸਾਹਿਬ ਦੇ ਵਿੱਚ ਜਾ ਕੇ ਉਹ ਬੱਚਾ ਉੱਥੇ ਜਾਂਦਾ ਤੇ ਮੱਥਾ ਟੇਕਦਾ ਤੇ ਪੰਜ ਮਿੰਟ ਦੇ ਵਿੱਚ ਉਹ ਬੱਚੇ ਦੀ ਨਜ਼ਰ ਜਿਹੜੀ ਉਹ ਵਾਪਸ ਆ ਜਾਂਦੀ ਹੈ।
ਹੂੰ ਹੂੰ ਅੱਛਾ, ਹੂੰ ਅੱਛਾ ਜੀ,
ਇਹ ਪਿਛਲੇ ਤਿੰਨਾਂ ਦਿਨਾਂ ਦੀ ਗੱਲ ਆ।
ਹੂੰ
ਉਹ ਵਾਪ ਨਜ਼ਰ ਵਾਪਸ ਆ ਜਾਂਦੀ ਹੈ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆ, ਹਸਪੀਟਲ ਜਾਣ ਦੀ ਲੋੜ ਨਹੀਂ। ਇਹੀ ਇੱਕ ਘਟਨਾ ਵਾਪਰੀ ਸੀ ਅਮ ਸ਼੍ਰੀ ਅੰਮ੍ਰਿਤਸਰ ਸਾਹਿਬ।
ਕਾਲ ਲੈ ਲਈਏ?
ਕਾਲ ਲੈ ਲਓ ਜੀ।
ਹਾਂ, ਗੱਲ ਜਾਰੀ ਰੱਖਿਓ। ਹਾਂਜੀ, ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਗਿੱਲ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਮੈਂ ਸੰਦੀਪ ਸ- ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਤਾਂ ਮੈਨੂੰ ਮੇਰੇ ਪਿੰਡਾਂ ਦੀ ਯਾਦ ਕਰਾਤੀ ਆ, ਕਾਲੇ ਬੱਕਰੇ ਦੀ ਤਾਂ ਸਾਰੇ ਪਿੰਡਾਂ ਦੀ।
ਅੱਛਾ,
ਅੱਛਾ ਜੀ, ਤੁਹਾਡਾ ਪਿੰਡ ਕਿਹੜਾ ਜੀ?
ਦੋਲੀ ਕੇ।
ਅੱਜ ਦੋਲੀ ਕੇ ਦੂੜੇ।
ਅੱਛਾ, ਦੋਲੀ ਕੇ ਦੂੜੇ।
ਹਾਂਜੀ।
ਹਾਂ, ਦੋਲੀ ਕੇ ਦੂੜੇ ਹੈਗਾ ਜੀ, ਹੈਗਾ।
ਹਾਂਜੀ, ਬਹੁਤ ਸੋਹਣੇ ਲੱਗਦੇ ਤੁਸੀਂ ਹਨਾ, ਗੱਲਾਂ ਸੋਹਣੀਆਂ ਲੱਗਦੀਆਂ।
ਹੂੰ, ਦੋਲੀ ਕੇ ਦੂੜੇ।
ਮੈਂ ਤੁਹਾਡਾ ਰੋਜ਼ ਪ੍ਰੋਗਰਾਮ ਦੇਖਦੀ ਹਾਂ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। ਅੱਛਾ, ਕਿੰਨਾ ਚਿਰ ਹੋ ਗਿਆ ਇੱਧਰ ਆਇਆਂ ਨੂੰ?
ਧੰਨਵਾਦ ਜੀ।
ਮੈਨੂੰ ਛਪੰਜਾ ਈਅਰ ਹੋ ਗਏ ਆ, ਛਪੰਜਾ ਸਾਲ ਹੋ ਗਏ ਆ।
ਬਹੁਤ ਸਮਾਂ ਹੋ ਗਿਆ ਜੀ। ਹੈਂ?
ਹਾਂਜੀ, ਮੈਂ ਲਾਵਲਪੁਰ ਪੜ੍ਹਦੀ ਹੁੰਦੀ ਸੀਗੀ।
ਅੱਛਾ, ਲਾਵਲਪੁਰ ਪੜ੍ਹਦੇ ਸੀ, ਠੀਕ ਆ। ਫਿਰ ਕਾਲੇ ਬੱਕਰੇ ਤੋਂ ਚੜ੍ਹਦੇ ਸੀ ਜਾਂ ਪਿੰਡਾਂ ਵਿੱਚ ਦੀ ਜਾਂਦੀ ਸੀ ਬੱਸ?
ਹਾਂਜੀ। ਨਹੀਂ, ਅਸੀਂ ਪਿੰਡੋਂ ਉਦੋਂ ਤੁਰ ਕੇ ਜਾਂਦੇ ਸੀ, ਫਿਰ ਸਾਈਕਲ ਤੇ ਜਾਈਦਾ ਸੀ।
ਬੱਸਾਂ ਤੋਂ ਕਿੱਥੇ ਹੁੰਦੀਆਂ ਨੇ ਗਿੱਲ ਸਾਹਿਬ, ਬਿਰਲੀਆਂ ਬਿਰਲੀਆਂ ਹੁੰਦੀਆਂ।
ਅੱਛਾ, ਆਹੋ ਆਹੋ, ਚਿਰਾਂ ਦੀ ਗੱਲ ਹੈ।
ਹਾਂ,
ਹਾਂ,
ਹਾਂਜੀ, ਉਦੋਂ ਕੁੜੀਆਂ ਦਾ ਸਕੂਲ ਹੈ ਨਹੀਂ ਸੀਗਾ।
ਅੱਛਾ,
ਉਹਦਾ ਦੋਲੀ ਕੀ ਦੂੜੀ ਦਸਵੀਂ ਦਾ ਹੁੰਦਾ ਸੀ ਸਕੂਲ ਮੁੰਡਿਆਂ ਦਾ, ਕੁੜੀਆਂ ਦਾ ਨਹੀਂ ਸੀ।
ਆਹੋ, ਅੱਛਾ
ਅਸੀਂ ਬਿਆਸ ਪਿੰਡ ਦੇ ਸਾਰੇ, ਇੱਧਰ ਸਾਰੀਆਂ ਕੁੜੀਆਂ ਜਾਂਦੀਆਂ ਹੁੰਦੀਆਂ ਪੜ੍ਹਨ ਇਕੱਠੀਆਂ।
ਅੱਛਾ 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 ਅੱਛਾ। ਬਿਆਸ ਪਿੰਡ ਕਿੰਨਾ ਕੁ ਤੁਹਾਡੇ ਪਿੰਡੋਂ ਕਿੰਨਾ ਕੁ ਪੈ ਜਾਂਦਾ ਦੋਲੀ ਕੇ ਤੋਂ?
ਹਾਂਜੀ। ਦੋਲੀਕਿਆ ਤੋਂ ਬਿਆਸ ਪਿੰਡ ਦੋ ਕੁ ਮੀਲ ਹੋਣਾ, ਦੋ ਕਿਲੋਮੀਟਰ।
ਅੱਛਾ, ਦੋ ਕੁ ਮੀਲ, ਹਾਂ ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ।
ਅਲਾਵਲਪੁਰ ਵੀ ਦੋ ਕਿਲੋਮੀਟਰ ਆ।
ਦੋ ਕਿਲੋਮੀਟਰ, ਹਾਂ, ਲਾਵਲਪੁਰ ਨੇੜੇ ਆ, ਸਹੀ ਆ।
ਹਾਂ, ਮੈਂ ਕਿਹਾ ਮੈਨੂੰ ਤਾਂ ਯਾਦ ਕਰਾਤੀ ਤੁਸੀਂ ਕਾਲੇ ਬੱਕਰੇ ਸਟੇਸ਼ਨ ਦੀ ਸਾਰਾ ਕੁਝ।
ਹਾਂ ਬਿਲਕੁਲ ਜੀ, ਕਾਲਾ ਬੱਕਰਾ ਵੀ ਚੇਂਜ ਹੋ ਗਿਆ ਹੁਣ ਸਾਰਾ ਹੀ।
ਨਹੀਂ, ਮੈਂ ਜਾ ਕੇ ਆਈ ਹਾਂ ਹੁਣ, ਇੰਨਾ ਨਹੀਂ ਚੇਂਜ ਹੋਇਆ।
ਅੱਛਾ, ਜਾ ਕੇ, ਅੱਛਾ, ਆਹ ਰੋਡ ਰਾਡ ਬਣ ਗਈ ਉਦਾਂ, ਚਲੋ ਅੱਡਾ ਉੱਡਾ ਤਾਂ ਨਹੀਂ ਬਣ ਸਕਿਆ।
ਹਾਂਜੀ, ਸੜਕ ਬਹੁਤ ਸੋਹਣੀ ਬਣੀ ਆ ਸੜਕ ਤਾਂ।
ਹਾਂਜੀ, ਆਹ
ਹਾਂਜੀ, ਪਠਾਨਕੋਟ ਨੂੰ ਜਾਂਦੀ ਸੜਕ ਸੋਹਣੀ ਆ,
ਧੰਨਵਾਦ ਜੀ,
ਹਾਂਜੀ, ਸੜਕ ਬਹੁਤ ਵਧੀਆ ਬਣ ਗਈ ਉਹ। ਹਾਂਜੀ
ਬਹੁਤ ਸੋਹਣੀ।
ਧੰਨਵਾਦ ਜੀ ਬਹੁਤ ਬਹੁਤ।
ਹਾਂ।
ਹਾਂਜੀ।